ਉਹ ਯਾਰ ਦੋ ਕੁ ਦਿਨ ਦੀ ਗੱਲ ਆ, ਬਸ ਦੋ ਕੁ ਦਿਨ ਮੈਨੇ ਕਰਾ ਦੇ ਯਾਰ ਮੇਰੇ। ਉਹ ਤੈਨੂੰ ਪਤਾ ਆਪਾਂ ਚੱਲ ਜਾਣਾ ਨਾ, ਉਹ ਪਿੱਛੋਂ ਫਿਰ ਸਿੰਬੇ ਨੂੰ ਰੋਟੀ ਦਾ ਮੁਸ਼ਕਲ ਹੋ ਜਾਣਾ ਵਾ। ਦੋ ਦਿਨਾਂ ਵਿੱਚ ਆਪਾਂ ਵਾਪਸ ਆ ਜਾਣਾ ਵਾ। ਆਹ ਅੰਮ੍ਰਿਤਸਰ ਹੀ ਜਾਣਾ ਆਪਾਂ। ਯਾਰ ਮੈਂ ਛੱਡ ਜੂੰਗਾ ਫਿਰ ਤੇਰੇ ਕੋਲ, ਠੀਕ ਆ? ਬਸ ਦੋ ਦਿਨ ਮੇਰੇ ਕਢਾ ਦੇ ਮੇਰਾ ਭਰਾ ਬਸ, ਹੈਂ। ਚੱਲ ਠੀਕ ਆ, ਬਹੁਤ ਬਹੁਤ ਧੰਨਵਾਦ ਤੇਰਾ।
ਸਾਹਿਲ, ਕਦੋਂ ਕੁ ਨਿਕਲਣਾ ਹੈ ਫਿਰ?
ਹਾਂਜੀ ਮੰਮੀ। ਉਹ ਮੰਮੀ ਨਿਕਲ ਤੇ ਜਾਂਦੇ ਆ, ਆ ਸਿੰਬੇ ਦਾ ਕੁਝ ਕਰਨ ਆ ਮੈਂ।
ਇਹਦਾ ਮੈਂ ਇੰਤਜ਼ਾਮ ਕਰ ਲਿਆ ਈ।
ਕੀ ਇੰਤਜ਼ਾਮ ਕਰ ਲਿਆ ਜੇ?
ਇਹ ਮੈਂ ਜਸਬੀਰ ਭੈਣ ਜੀ ਨੂੰ ਕਹਿ ਦਿੱਤਾ।
ਲੈ ਮੈਂ ਆਪਣੇ ਦੋਸਤ ਨੂੰ ਵੀ ਕਹਿ ਤਾ ਵਾ,
ਮੈਂ ਉਹਨਾਂ ਨੂੰ ਕਹਿਤਾ, ਉਹ ਕਹਿੰਦੇ ਫਿਕਰ ਨਾ ਕਰੋ, ਸਾਡੀ ਪਾਰਕ 'ਚ ਬੰਨਿਆ ਰਹੇਗਾ ਤੇ ਅਸੀਂ ਇਹਨੂੰ ਰੋਟੀ ਪਾ ਦਿਆ ਕਰਾਂਗੇ।
ਤੇ ਫਿਰ ਮੈਂ ਦੋਸਤ ਨੂੰ ਮਨਾ ਕਰਦਾ?
ਹਾਂ, ਕਰਦੇ ਕਰਦੇ ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਤੇ ਜਾਂ ਸਾਡੀ ਪਾਰਕ 'ਚ ਬੰਨ ਜਾਂ ਤੁਹਾਡੀ ਪਾਰਕ 'ਚ ਬੰਨਿਆ ਰਵੇ ਤੇ ਮੈਂ ਜਾ ਕੇ ਇਹਨੂੰ ਰੋਟੀ ਰੂਟੀ ਪਾਇਆ ਕਰਾਂਗੀ।
ਚਲੋ ਠੀਕ ਆ ਫਿਰ।
ਪਾਣੀ ਪੂਣੀ ਕਹਿੰਦੇ ਤੇ ਅੱਗੇ ਦੁੱਧ ਦੁੱਧ ਰੱਖ ਆਇਆ ਕਰਾਂਗੀ, ਤੁਸੀਂ ਫਿਕਰ ਨਾ ਕਰੋ। ਤੇ ਉਹ ਆਪੇ ਸਾਂਭੇਗਾ।
ਚਲੋ ਆਹ ਵਧੀਆ ਕੀਤਾ ਤੁਸੀਂ।
ਆਹੋ, ਡੀਕੇ ਕਹਿੰਦਾ ਸੀ ਮੈਂ ਆਪੇ ਵੇਖ ਲਾਂਗਾ ਆ ਕੇ।
ਤੇ ਮੰਮੀ ਐਤਕੀ ਆਪਾਂ ਗੱਡੀ 'ਤੇ ਚੱਲੀਏ ਕਿ ਟ੍ਰੇਨ 'ਚ ਚੱਲੀਏ?
ਵੇ ਭਰਾਵਾ, ਨਾ ਤੇ ਮੇਰਾ ਗੱਡੀ ਤੇ ਜਾਣ ਨੂੰ ਜੀਅ ਕਰਦਾ ਤੇ ਨਾ ਮੇਰਾ ਟ੍ਰੇਨ ਤੇ ਜਾਣ ਨੂੰ ਜੀਅ ਕਰਦਾ। ਸੱਚੀ ਪੁੱਛਣਾ ਤੇ ਮੇਰਾ ਦਿਲ ਹੀ ਨਹੀਂ ਉਹ ਕਰਦਾ ਪਿਆ ਜਾਣ ਨੂੰ।
ਤੁਹਾਨੂੰ ਪਤਾ ਮੇਰਾ ਐਤਕੀ ਨਾ ਦਿਲ ਕਰਨ ਦਿਆ ਵਾ ਕਿ ਮੈਂ ਨਾ ਰਿਲੈਕਸ ਹੋ ਕੇ ਜਾਵਾਂ। ਗੱਡੀ ਚਲਾਊਂਗਾ ਫਿਰ ਥੱਕ ਜਾਊਂਗਾ, ਫਿਰ ਤੁਹਾਨੂੰ ਪਤਾ ਵਿਆਹ 'ਤੇ ਜਾਣਾ, ਉਹ ਨਾ ਤਿਆਰ ਹੋ ਕੇ ਨਾ ਫੇਸ 'ਤੇ ਜਦੋਂ ਥਕਾਵਟ ਜਿਹੀ ਲੱਗਦੀ ਨਾ, ਸਹੀ ਜਿਹਾ ਨਹੀਂ ਲੱਗਦਾ।
ਵੇ ਭਰਾਵਾ, ਟ੍ਰੇਨ ਤੇ ਜਾ ਕੇ ਤੇ ਅੱਗੋਂ ਉਹਨਾਂ ਦਾ ਪੈਲਸ ਦੂਰ ਹੈ, ਤੇ ਕੀ ਆਟੋ ਤੇ ਜਾਵਾਂਗੇ ਅੱਧੀ ਰਾਤੀ?
ਮੰਮੀ ਮੈਂ ਨਾ ਇੱਕ ਚੀਜ਼ ਸੋਚੀ ਆ, ਕਿਉਂ ਨਾ ਆਪਾਂ ਇੱਦਾਂ ਕਰੀਏ, ਉਹ ਮਾਸੀ ਆ ਜਿਹੜੇ ਉਹਨਾਂ ਘਰੇ ਰਹਿ ਲਈਏ ਆਪਾਂ।
ਹਾਂ
ਨਾਲੇ ਤੁਹਾਨੂੰ ਪਤਾ ਮੰਮੀ ਉਹ ਜਿੰਨੀ ਵਾਰੀ ਸਾਡੇ ਘਰ ਆਉਂਦੇ ਆ ਨਾ, ਇੱਕੋ ਚੀਜ਼ ਹੀ ਕਹਿੰਦੇ ਆ ਕਿ ਤੁਸੀਂ ਤਾਂ ਨਹੀਂ ਆਉਣਾ ਸਾਡੇ ਘਰ, ਤੁਸੀਂ ਤਾਂ ਨਹੀਂ ਆਉਣਾ ਸਾਡੇ ਘਰ।
ਸਾਹਿਲ, ਇੰਨੀ ਦੇਰ ਨਹੀਂ ਮੈਂ ਕਿੱਥੇ ਵੀ ਰਹਿ ਸਕਦੀ, ਨਾ ਤਾਂ ਮੈਂ ਫੰਕਸ਼ਨ ਵੇਖ ਸਕਦੀ ਹਾਂ ਨਾ ਮੇਰਾ ਇੱਕ ਤੇ ਫੰਕਸ਼ਨ ਰਾਤ ਦਾ ਫੰਕਸ਼ਨ ਹੈ, ਰੁਲਣ ਵਾਲਾ ਕੰਮ ਹੀ ਆ।
ਤੇ ਮੰਮੀ ਕਿੰਨਾ ਵਧੀਆ ਵਾ, ਵੇਖੋ ਆਪਾਂ ਸਵੇਰੇ ਪਹੁੰਚ ਜਾਂਗੇ ਉੱਥੇ, ਸਾਰਾ ਦਿਨ ਉਹਨਾਂ ਵੱਲ ਜਾਵਾਂਗੇ, ਨਾਲੇ ਰੈਸਟ ਹੋ ਜੂਗੀ, ਰਾਤੀ ਫੰਕਸ਼ਨ ਵੇਖ ਕੇ ਨਾ ਇੱਕ ਦੋ ਦਿਨ ਹੋਰ ਲਾ ਲਾਂਗੇ।
ਓਏ ਹੋਏ, ਨਹੀਂ ਨਹੀਂ,
ਅਗਲਿਆਂ ਨੂੰ ਇਹ ਨਾ ਨਾ ਲੱਗੇ ਕਿ ਸਿਰਫ ਰਹਿਣ ਆਏ ਆ, ਉਹਨਾਂ ਨੂੰ ਇਹ ਲੱਗੇ ਕਿ ਹਾਂ ਫੰਕਸ਼ਨ ਵੇਖ ਕੇ ਸਾਡੇ ਕੋਲ ਵੀ ਰਹਿ ਕੇ ਗਏ ਆ, ਉਹਨਾਂ ਨੂੰ ਮੰਮੀ ਚੰਗਾ ਲੱਗੂਗਾ।
ਉਹ ਨਹੀਂ ਵੇ ਕਮਲਿਆ, ਅਸੀਂ ਇੱਦਾਂ ਕਰਾਂਗੇ, ਤੇਰਾ ਫੰਕਸ਼ਨ ਰਾਤ ਦਾ ਹੈ ਨਾ, ਅਸੀਂ ਸ਼ਾਮ ਨੂੰ ਨਿਕਲਾਂਗੇ ਇੱਥੋਂ ਘੰਟਾ ਕੁ ਪਹਿਲੇ, ਬਸ ਉਹਨਾਂ ਦੇ ਘਰੋਂ ਚਾਹ ਪਾਣੀ ਪੀ ਕੇ ਅਸੀਂ ਫੰਕਸ਼ਨ ਤੇ ਆ ਜਾਂਗੇ, ਫੰਕਸ਼ਨ ਨਿਬੇੜ ਕੇ ਉਹਨਾਂ ਦੇ ਘਰ ਜਾਵਾਂਗੇ, ਰਾਤ ਕੱਟਾਂਗੇ ਤੇ ਅਗਲੇ ਦਿਨ ਆਪਣੇ ਘਰ ਵਾਪਸ ਆ ਜਾਵਾਂਗੇ।
ਉਹ ਨਹੀਂ ਮੰਮੀ, ਚਲੋ ਇੱਕ ਗੱਲ ਮੈਂ ਫਿਰ ਤੁਹਾਡੀ ਮੰਨੂਗਾ, ਇੱਕ ਗੱਲ ਤੁਸੀਂ ਮੇਰੀ ਮੰਨੋ। ਤੁਹਾਡੀ ਮੈਂ ਮੰਨ ਲੈਂਦਾ ਆਪਾਂ ਗੱਡੀ 'ਤੇ ਚੱਲਦੇ ਹਾਂ, ਅਤੇ ਤੁਸੀਂ ਮੇਰੀ ਇਹ ਮੰਨ ਲਓ ਫੰਕਸ਼ਨ ਵੇਖ ਕੇ ਨਾ ਇੱਕ ਦੋ ਦਿਨ ਲਾ ਕੇ ਅਤੇ ਫਿਰ ਆਵਾਂਗੇ ਆਪਾਂ।
ਟ੍ਰੇਨ ਤੇ ਜਾਣਾ?
ਨਹੀਂ ਗੱਡੀ 'ਤੇ ਜਾਵਾਂਗੇ, ਟ੍ਰੇਨ 'ਤੇ ਮੈਨੂੰ ਪਤਾ ਤੁਸੀਂ ਥੱਕ ਜਾਓਗੇ, ਫਿਰ ਉਹ ਤੋਂ ਬਾਅਦ ਜਦੋਂ
ਨਾਲ ਉਹ ਅੱਜ ਕੱਲ੍ਹ ਧੁੰਦ ਦੇ ਕਾਰਨ ਲੇਟ ਬੜੀਆਂ ਹੁੰਦੀਆਂ ਪਈਆਂ ਨੇ ਟ੍ਰੇਨਾਂ, ਇਹ ਨਾ ਹੋਵੇ ਵਿਆਹ ਦਾ ਟਾਈਮ ਤੇਰਾ ਟ੍ਰੇਨ ਦੇ ਵਿੱਚ ਹੀ ਹੋ ਜੇ।
ਆਪਾਂ ਗੱਡੀ 'ਚ ਚੱਲਦੇ ਹਾਂ ਨਾ, ਫਿਰ ਮੰਮੀ ਉੱਥੇ ਤੁਹਾਨੂੰ ਪਤਾ ਆਟੋ ਵਗੈਰਾ ਕਿੱਥੋਂ ਲੱਭਦੇ ਰਵਾਂਗੇ।
ਵੇਖ ਲੈ ਜਿਵੇਂ ਤੇਰੀ ਮਰਜ਼ੀ ਹੈ। ਤੇ ਫਿਰ ਮੈਂ ਉਹਨਾਂ ਨੂੰ ਫੋਨ ਕਰ ਦਿਆਂ?
ਹਾਂ, ਕਰ ਦਿਓ। ਤੇ ਮੇਰੀ ਗੱਲ ਸੁਣੋ, ਮੇਰੇ ਨਾ ਕੋਈ ਕੱਪੜੇ ਨਾ ਕੱਢਿਓ, ਮੈਂ ਆਹੀ ਪਾ ਜਾਣੇ ਆ। ਆ ਲੂਜ਼ ਲੂਜ਼ ਫਿਟਿੰਗ ਵਾਲੇ ਕੱਪੜੇ ਨਾ ਮੈਨੂੰ ਸਹੀ ਲੱਗਦੇ ਆ।
ਤੇ ਪੈਂਟ ਕੋਟ ਆਪਣਾ ਰੱਖ ਲਈ।
ਹਾਂ, ਉਹ ਮੈਂ ਰੱਖ ਲੂੰਗਾ। ਤੇ ਤੁਸੀਂ ਆਪਣੇ ਜਿਹੜੇ ਵੀ ਕੱਪੜੇ ਆ ਨਾ, ਉਹ ਕਰ ਲਓ ਸੈੱਟ, ਤੇ ਮੈਂ ਤਿਆਰੀ ਕਰਾਂ। ਮੈਂ ਆਪਣਾ ਚਾਰਜਰ, ਆਪਣਾ ਹੇਅਰ ਬਰੱਸ਼, ਡਰਾਇਰ, ਸਭ ਕੁਝ ਮੇਰਾ ਇੱਕ ਜਗ੍ਹਾ ਤੇ ਕੱਢ ਦਿਓ, ਮੈਂ ਪੈਕ ਕਰਨ ਲੱਗਾ ਜੇ।
ਠੀਕ ਹੈ, ਬਾਕੀ ਇਹਦੇ ਉਹ ਦੋਸਤ ਨੂੰ ਫੋਨ ਕਰਕੇ ਮਨਾ ਕਰ ਛੱਡੀਂ।
ਮੈਂ ਮੰਮੀ ਕਰ ਦੂੰਗਾ।
ਆਹੋ, ਨਵਾਂ ਹੀ ਪੰਗਾ ਪਾਉਂਦਾ ਹੈ ਯਾਰ ਨੂੰ।
ਨੀਰਾਜ, ਉਹ ਫੋਨ ਵੱਜਦਾ ਪਿਆ, ਚੁੱਕ ਲੈ। ਦੱਸ, ਕਦੀ ਵੀ ਨਹੀਂ ਇਹਨੇ ਫੋਨ ਚੁੱਕਣਾ, ਮੈਂ ਹੀ ਚੁੱਕਾ ਤੇ ਚੁੱਕਾ। ਪਤਾ ਨਹੀਂ ਕਿੱਥੇ ਬੜੀ ਹੈ, ਬੈਠੀ ਹੋਈ ਜਾ ਕੇ ਸੁੱਤੀ ਰਹਿੰਦੀ ਖਰੇ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਸਿਮਰਨ, ਸਤਿ ਸ੍ਰੀ ਅਕਾਲ, ਕੀ ਹਾਲ ਈ?
ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ ਹੈਂ?
ਹਾਂਜੀ, ਤੁਸੀਂ ਠੀਕ ਹੋ?
ਸਾਹਿਲ ਦਾ ਸੁਣਾ, ਕੀ ਹਾਲ ਹੈ?
ਉਹ ਵੀ ਠੀਕ ਹੈ, ਸਭ ਠੀਕ ਨੇ, ਤੁਸੀਂ ਸੁਣਾਓ?
ਘਰ ਪਰਿਵਾਰ ਸਭ ਠੀਕ ਠਾਕ ਹੈ?
ਹਾਂਜੀ ਹਾਂਜੀ ਹਾਂਜੀ, ਸਭ ਸ਼ੁਕਰ ਹੈ।
ਉਹ ਵੇਖ ਲੈ, ਅਸੀਂ ਉਹ ਆਨੇ ਆ ਆਨੇ ਆ, ਜਦੋਂ ਆਈਏ ਤੇਰੇ ਕੋਲ ਰਹਿ ਕੇ ਜਾਈਦਾ, ਤੂੰ ਨਾ ਕਦੀ ਆਵੀਂ। ਕਹਿ ਕਹਿ ਕੇ ਤੈਨੂੰ ਥੱਕ ਗਏ, ਤੇਰਾ ਦਿਲ ਨਹੀਂ ਕਰਦਾ।
ਅੱਛਾ। ਹੂੰ।
ਭਾਵੇਂ ਮਾਸੀ ਦੀ ਧੀਆਂ, ਪਿਆਰ ਤੇ ਤੈਨੂੰ ਪੂਰਾ ਕਰਦੀਆਂ ਵਾ। ਯਾਦ ਕਰ ਲਿਆ ਕਰ ਸਾਨੂੰ, ਆਈਆ ਕਰ ਦੋ ਚਾਰ ਦਿਨ ਰਹਿਣ ਲਈ।
ਉਹ ਚੁੱਪ ਤੇ ਕਰੋ, ਪਹਿਲੇ ਮੇਰੀ ਤੇ ਗੱਲ ਸੁਣ ਲਓ। ਤੁਹਾਡੀ ਇਹੀ ਗੱਲ ਦਾ ਨਾ ਗਿਲਾ ਸ਼ਿਕਵਾ ਦੂਰ ਕਰਨ ਵਾਸਤੇ ਨਾ ਤੇ ਅਸੀਂ ਆਂਦੇ ਪਏ ਜੇ ਤੁਹਾਡੇ ਕੋਲ ਅੰਮ੍ਰਿਤਸਰ। ਆਹੋ, ਉਹ ਨਾ ਸਾਹਿਲ ਦੇ ਦੋਸਤ ਦਾ ਵਿਆਹ ਹੈਗਾ ਜੇ, ਨਾਲ ਅਸੀਂ ਵਿਆਹ ਅਟੈਂਡ ਕਰ ਲਾਂਗੇ। ਮੈਂ ਕਿਹਾ ਨਾਲ ਤੁਹਾਨੂੰ ਇੱਕ ਦਿਹਾੜੀ ਅੱਧੀ ਤੁਹਾਡੇ ਕੋਲ ਰਹਿ ਕੇ ਤੁਹਾਡਾ ਮਿਲ ਗਿਲ ਜਾਵਾਂਗੇ। ਹਾਂਜੀ ਹਾਂਜੀ, ਆ ਜਾਓ ਭੈਣ ਜੀ, ਆ ਜਾਓ ਭੈਣ ਜੀ। ਚਲੋ ਮੈਂ ਤੁਹਾਨੂੰ ਉੱਥੇ ਪਹੁੰਚ ਕੇ ਹੁਣ ਅਸੀਂ ਫੋਨ ਕਰਦੇ ਜੇ। ਹਾਂਜੀ ਹਾਂਜੀ, ਸਭ ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਓਕੇ ਜੀ, ਓਕੇ, ਪਹੁੰਚ ਜਾਂਗੇ ਸ਼ਾਮ ਤੱਕ। ਹਾਂਜੀ,
ਸਿਮਰਨ,
ਆ ਜਾਓ, ਆ ਜਾਓ, ਲੰਘ ਆਓ।
ਹਾਏ ਹਾਏ, ਨਿਰਾਜ ਕਿੱਥੇ ਹੀ ਐ? ਉਹ ਪੈ ਗਈ ਸਿਆਪਾ, ਆਈਆ ਹੁਣ।
ਚੰਗੀ ਭੈਣਾ ਤੂੰ ਇੱਥੇ ਬੈਠੀ ਹੋਈ ਆ, ਮੈਂ ਆਵਾਜ਼ਾਂ ਮਾਰ ਮਾਰ ਕੇ ਥੱਕ ਗਈ ਆ।
ਮੈਂ ਕਹਿੰਦੀ ਤੇ ਪਈ ਹਾਂ, ਆ ਜਾਓ, ਬਹਿ ਜਾਓ।
ਮੈਂ ਕਿਹਾ ਭੈਣਾ ਹਾਏ ਤਾਂ ਤੁਸੀਂ ਇੱਥੇ ਹੀ ਜੇ, ਮੈਂ ਜਾ ਕੇ ਅੜਾ ਸਿੰਬਾ ਤੋਂ ਹੀ ਰੱਖਿਆ ਜੇ, ਇਹਨੂੰ ਹੱਥ ਹੁੱਥ ਲਾ ਕੇ ਆਵਾਂ, ਇਹ ਨਾ ਵਾ ਕਿ
ਉਦਾਸ ਜੇ।
ਉਦਾਸ ਦੀ ਗੱਲ ਤਾਂ ਗਈ ਢੱਠੇ ਖੂਹ ਦੇ ਵਿੱਚ, ਇਹ ਨਾ ਹੋਵੇ ਤੁਸੀਂ ਮਗਰੋਂ ਗਏ ਹੋਵੋ ਤੇ ਮੈਂ ਇਹਨੂੰ ਰੋਟੀ ਪਾਣਾ ਵਾ ਤੇ ਮੇਰਾ ਹੱਥ ਹੀ ਮੂੰਹ 'ਚ ਪਾ ਲਵੇ।
ਨਹੀਂ ਵੜਦਾ, ਕਿਸੇ ਨੂੰ ਕੁਛ ਨਹੀਂ ਕਹਿੰਦਾ ਇਹ। ਬਸ ਤੁਸੀਂ ਇਹਦੀਆਂ ਰੋਟੀਆਂ ਤੋੜ ਕੇ ਇਹਦੇ ਡੋਂਗਾ ਹੈਗਾ ਉਹਦੇ 'ਚ ਪਾ ਦੇਣੀ, ਇਹਦੇ ਦੁੱਧ ਪਾ ਦੇਣਾ, ਉਹਨੇ ਆਪੇ ਖਾ ਲੈਣਾ।
ਵੈਸੇ ਇੱਕ ਗੱਲ ਸਿਮਰਨ ਭੈਣ ਜੀ, ਤੁਸੀਂ ਤੇ ਵਿਆਹ ਸ਼ਾਦੀ ਬਹੁਤ ਘੱਟ ਜਾਂਦੇ ਜੇ,
ਗੱਲ ਪਤਾ ਕੀ ਗੱਲ ਹੈ, ਮੇਰੀ ਨਾ ਅੰਮ੍ਰਿਤਸਰ ਮੇਰੀ ਮਾਸੀ ਦੀਆਂ ਕੁੜੀਆਂ ਵੀ ਹੈਗੀਆਂ ਨੇ ਦੋ।
ਇਹ ਕਿਤਨਾ ਤੁਹਾਡਾ ਪ੍ਰੋਗਰਾਮ ਬਣ ਗਿਆ? ਅੱਛਾ ਅੱਛਾ, ਜਿਹੜੀਆਂ ਇੱਥੇ ਆਂਦੀਆਂ ਆਪਣੇ ਨੂੰਹ ਪੁੱਤ ਲੈ ਕੇ ਸਾਰੇ ਜਾਣੇ ਆਂਦੇ ਆ।
ਹਾਂ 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 ਹਾਂ, ਬਸ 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 ਬਸ, ਉਹੀ ਉਹ ਵੀ ਰਹਿੰਦੀਆਂ ਨੇ ਅੰਮ੍ਰਿਤਸਰ ਹੀ।
ਅੱਛਾ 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 ਅੱਛਾ
ਤੇ ਜਿਹੜਾ ਸਾਹਿਲ ਦਾ ਦੋਸਤ ਦਾ ਵਿਆਹ ਹੈ ਨਾ, ਇਹ ਵੀ ਉੱਥੇ ਹੀ ਲਾਗੇ ਛਾਗੇ ਹੀ ਹੈ।
ਅੱਛਾ ਅੱਛਾ,
ਤੇ ਮੈਂ ਕਿਹਾ ਹੁਣ ਜਾਣਾ ਤੇ ਹੈਗਾ ਹੀ ਹੈ। ਉਹ ਵੀ ਆਉਂਦੀਆਂ ਨੇ ਵਿਚਾਰੀਆਂ, ਕਹਿ ਕਹਿ ਕੇ ਜਾਂਦੀਆਂ ਨੇ, ਸਾਡੇ ਘਰ ਨਹੀਂ ਆਉਂਦੀ ਸਿਮਰਨ, ਸਾਡੇ ਘਰ ਤੁਸੀਂ ਵੀ ਆਓ, ਤੁਸੀਂ ਵੀ ਆਓ, ਜਦੋਂ ਆਉਂਦੇ ਅਸੀਂ ਆਉਂਦੇ ਹਾਂ, ਤੁਸੀਂ ਨਹੀਂ ਆਉਂਦੇ। ਤੇ ਮੈਂ ਕਿਹਾ ਹੁਣ ਉਹਨਾਂ ਦਾ ਵੀ ਉਲਾਮਾ ਲਾ ਹੀ ਆਵਾਂ ਇੱਕ ਦਿਹਾੜੀ, ਨਾਲ ਤੇ ਉੱਧਰੋਂ ਹੋਵਾਂਗੇ, ਨਾਲ ਸਾਹਿਲ ਦੇ ਦੋਸਤ ਦਾ ਵਿਆਹ ਨਿਬੇੜ ਆਵਾਂਗੇ। ਵਿਆਹ ਤੇ ਇੱਕ ਬਹਾਨਾ ਹੀ ਸਹੀ ਮਾਇਨੇ ਤੇ ਮੈਂ ਕਿਹਾ ਚੱਲ ਮਿਲ ਗਿਲ ਆਵਾਂਗੀ।
ਚੱਲ ਵਧੀਆ ਕੀਤਾ। ਵੈਸੇ ਉਹਨਾਂ ਦੇ ਸੁਭਾਅ ਵੀ ਬਹੁਤ ਚੰਗੇ ਆ, ਜਦੋਂ ਆਂਦੇ ਨਾ ਗੱਡੀ ਭਰ ਕੇ ਸਾਰੇ ਜਾਣੇ ਆਂਦੇ ਆ।
ਸੋ ਕਿੰਨੇ ਹੀ ਜਣੇ ਆਉਂਦੇ ਨੇ, ਹਾਏ ਹਾਏ। ਇਹ ਤੇ ਸ਼ੁਕਰ ਹੈ ਤੁਹਾਡੇ ਚੁੱਲ੍ਹੇ ਨੇ ਬੜਾ ਉਦੋਂ ਸਾਥ ਦਿੱਤਾ, ਜਦੋਂ ਫਟਾਫਟ ਰੋਟੀਆਂ ਲਾ ਦਿੱਤੀਆਂ ਤੇ ਫਟਾਫਟ ਸਾਰਾ ਕੁ- ਤੁਸੀਂ ਸਾਡਾ ਬੜਾ ਸਾਥ ਦਿੰਦੇ ਹੋ।
ਉਹ ਗਵਾਂਢ ਮੱਥਾ ਕਾਹਦਾ ਜਿਹੜਾ ਕਿਸੇ ਦੇ ਦੁੱਖ ਸੁੱਖ ਵਿੱਚ ਸਾਥ ਹੀ ਨਾ ਦਵੇ।
ਨਾ ਤੁਸੀਂ ਸਾਡੇ ਗੁਆਂਢ ਮੱਥੇ ਨਹੀਂ, ਤੁਸੀਂ ਤੇ ਮੇਰੀਆਂ ਭੈਣਾਂ ਤੋਂ ਵੱਧ ਹੋ, ਜਿਹੜਾ ਹਰ ਟਾਈਮ ਮੇਰੇ ਨਾਲ ਸੁੱਖਾਂ 'ਚ ਭਾਵੇਂ ਨਾ ਖਲੋਵੋ, ਲੇਕਿਨ ਦੁੱਖ ਦੀ ਘੜੀ 'ਚ ਨਾਲ ਉਸੇ ਟਾਈਮ ਖੜੇ ਹੁੰਦੇ ਹੋ। ਤੇ ਮੈਨੂੰ ਵੀ ਤੁਹਾਡੇ ਤੇ ਮਾਣ ਹੁੰਦਾ, ਮੈਂ ਵੀ ਭੱਜ ਕੇ ਤੁਹਾਨੂੰ ਪਹਿਲਾਂ ਹੀ ਕੰਮ ਕਹਿੰਦੀ ਹਾਂ ਵੀ ਆਹ ਕੰਮ ਕਰੋ।
ਅੱਛਾ, ਮੇਰੀ ਮੇਰੀ ਗੱਲ ਸੁਣੋ, ਕਿਰਨ ਨੇ ਬਣਾਏ ਹੋਏ ਜੇ ਕਰੇਲੇ, ਤੇ ਮੈਂ ਦਵਦਾ ਪਰੌਂਠੀਆਂ ਲਾ ਦਿੰਨੀ ਆ, ਰਾਹ 'ਚ ਖਾ ਲਿਓ।
ਹਾਏ ਹਾਏ, ਆਹ ਡੇਢ ਘੰਟੇ ਦਾ ਰਾਹ ਏ ਤੇ ਗੱਡੀ 'ਚ ਜਾ। ਇਹਦੇ ਸਾਡੇ ਵੇਲੇ ਦੀ ਗੱਲਾਂ ਹੁੰਦੀਆਂ ਸਨ, ਛੋਟੇ ਛੋਟੇ ਟਾਂਗੇ ਹੋਣੇ, ਟਾਂਗੇ, ਟ੍ਰੇਨ ਤੋਂ ਉਤਰਨਾ, ਟਾਂਗੇ 'ਚ ਜਾਣਾ।
ਹਾਂ, ਇਹ ਤਾਂ ਗੱਲ ਹੈਗੀ ਆ। ਹਾਂ, ਇਹ ਤੇ ਗੱਲ ਸਹੀ ਭੈਣਾ, ਅੱਜ ਕੱਲ ਸਾਰਾ ਕੁਝ ਟ੍ਰੇਨਾਂ 'ਚ ਮਿਲ ਜਾਂਦਾ। ਮੈਂ ਤਾਂ ਤਦ ਕਹਿਣ ਡਈ ਆ ਕਿ ਤੇਰਾ ਸਾਹਿਲ ਬਾਜ਼ਾਰ ਦੀ ਕੋਈ ਚੀਜ਼ ਨਹੀਂ ਖਾਂਦਾ ਹੈਗਾ।
ਉਹ ਰਾਹ 'ਚ ਉਹ ਬਤੇਰਾ ਰੈਸਟੋਰੈਂਟ ਆ ਜਾਂਦੇ ਜੇ, ਹਵੇਲੀ ਵੀ ਆ ਜਾਂਦੀ ਜੇ।
ਅੱਛਾ ਅੱਛਾ, ਚੱਲ ਠੀਕ ਹੈ ਫਿਰ, ਤੇ ਇਸ ਤਰ੍ਹਾਂ ਕਰਿਓ, ਮੈਨੂੰ ਇੱਕ ਚਾਬੀ ਦੇ ਦਿਓ ਤੇ ਫਿਰ ਤੁਸੀਂ ਜਾਣਾ ਤੇ ਫਿਰ।
ਆ ਆ ਵੇਖੋ ਅੱਗੇ ਲੈ ਕੇ ਬੈਠੀ ਜੇ, ਇੱਕ ਚਾਬੀ ਸਾਡੇ ਕੋਲ ਹੈਗੀ ਜੇ, ਇੱਕ ਚਾਬੀ ਤੁਹਾਡੇ ਕੋਲ ਜੇ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ
ਤੇ ਮੇਰੀ ਗੱਲ ਸੁਣੋ, ਪਰਸੋਂ ਦੁੱਧ ਵਾਲਾ ਆਏਗਾ, ਦੁੱਧ ਵੀ ਪਵਾ ਲਿਆ ਜੀ।
ਆਏ ਹਾਏ, ਕਿਉਂ ਸਾਡੇ ਘਰ ਦੁੱਧ ਨਹੀਂ ਹੈਗਾ?
ਹਾਏ ਹਾਏ,
ਤੁਸੀਂ ਰੋਟੀ ਦੀ ਫਿਕਰ ਨਾ ਕਰਿਓ, ਤੁਹਾਡੇ ਆਉਂਦਿਆਂ ਨੂੰ ਮੈਂ ਰੋਟੀ ਬਣਾ ਛੱਡਾਂਗੀ। ਚੱਲ ਠੀਕ ਹੈ, ਕਰੋ ਤਿਆਰੀ ਫਿਰ, ਪਹੁੰਚੋ ਤੁਸੀਂ।
ਠੀਕ ਹੈ, ਤੇ ਕਿਸੇ ਚੀਜ਼ ਦੀ ਵੀ ਲੋੜ ਹੋਵੇ ਨਾ ਤੇ ਤੁਸੀਂ ਘਰੋਂ ਲੈ ਲਿਆ ਜੀ ਆਪੇ।
ਹਾਏ ਹਾਏ ਭੈਣਾ, ਕੋਈ ਗੱਲ ਨਹੀਂ, ਫਿਕਰ ਨਾ ਕਰ ਤੂੰ। ਤੇ ਮੇਰੀ ਇੱਕ ਗੱਲ ਹੋਰ ਸੁਣ ਲਾ, ਹੁਣ ਉੱਥੇ ਜਾ ਕੇ ਮਿੰਟ ਬਾਅਦ ਮੈਨੂੰ ਫੋਨ ਨਾ ਕਰੀ ਜਾਵੀਂ, ਉਹ ਸਾਡਾ ਬੂਹਾ ਵੇਖ ਲਿਆ ਈ, ਸਾਡਾ ਬੂਹਾ ਵੇਖ ਲਿਆ ਈ, ਉਹ ਮੇਰਾ ਸਿੰਬਾ ਵੇਖ ਲਿਆ ਈ। ਟੈਨਸ਼ਨ ਫਰੀ ਹੋ ਕੇ ਜਾ। ਪਹਿਲੀ ਗੱਲ ਤੇ ਤੂੰ ਘਰੋਂ ਜਾਂਦੀ ਨਹੀਂ, ਜੇ ਚੱਲਣੀ ਹੈ ਨਾ ਹੁਣ ਪਿੱਛੇ ਵਾਲੇ ਪਾਸੇ ਧਿਆਨ ਨਾ ਦੇਵੀਂ।
ਚਲੋ ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਠੀਕ।
ਚਲੋ
ਤੁਸੀਂ ਆਪਣਾ ਧਿਆਨ ਰੱਖਿਓ ਤੇ ਫੋਨ ਮੈਨੂੰ ਕਰਦੇ ਰਹੋ, ਮੈਂ ਪਹੁੰਚ ਕੇ ਇੱਕ ਵਾਰੀ ਫੋਨ ਕਰ ਦਾਂਗੀ, ਪਹੁੰਚ ਗਈ ਹਾਂ।
ਹਾਂ, ਕਰਦੀ ਰਹੋ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਭੰਗੜੇ ਦੀ ਫੋਟੋ ਮੈਨੂੰ ਸੈਂਡ ਕਰ ਦੀ।
ਆਹੋ, ਚੱਲ ਠੀਕ ਹੈ।
ਚੱਲ ਠੀਕ ਹੈ।
ਕਿੰਨੇ ਚੰਗੇ ਨੇ ਨਾ, ਹੈ ਨਾ? ਸੱਚੀ ਗੱਲ, ਇੰਨੇ ਸਾਲ ਹੋ ਗਏ ਸਾਨੂੰ ਇਕੱਠੀਆਂ ਰਹਿੰਦਿਆਂ, ਅੱਜ ਦੇ ਦਿਨਾਂ ਤੱਕ ਕਿਸੇ ਨੂੰ ਇਹ ਨਹੀਂ ਪਤਾ ਲੱਗਾ ਕਿ ਸਾਡੇ ਗੁਆਂਢੀ ਨੇ ਕਿ ਅਸੀਂ ਭੈਣਾਂ ਭੈਣਾਂ ਵਾਂ। ਐਵੇਂ ਦੇ ਗੁਆਂਢੀ ਰੱਬ ਸਭ ਨੂੰ ਦੇਵੇ।
ਬਸ ਜਦੋਂ ਵੇਖੋ ਗੇਮਾਂ 'ਚ ਹੀ ਵੜੀ ਰਹਿੰਦੀ ਹੈ। ਤੈਨੂੰ ਬੜੀ ਅੱਗ ਲੱਗੀ ਜਾਂਦੀ ਗੇਮਾਂ ਦੀ ਹਰ ਵੇਲੇ।
ਨਹੀਂ ਵੱਡੀਏ, ਜਦੋਂ ਮੈਂ ਜਿੱਤਣ ਵਾਲੀ ਹੁੰਦੀ ਆ, ਤੂੰ ਵਿੱਚ ਬੋਲਣਾ ਹੀ ਬੋਲਣਾ ਹੁੰਦਾ। ਕਮ ਸੇ ਕਮ ਵੇਖ ਲਿਆ ਕਰ ਵੀ ਮੇਰੀ ਛੋਟੀ ਭੈਣ ਗੇਮ ਖੇਡਣ ਡਈ ਆ, ਜਿੱਤ ਲੈਣ ਦੇਵਾਂ। ਜਦੋਂ ਮੈਂ ਜਿੱਤਣ ਲੱਗਦੀ ਆ ਨਾ, ਤੇਰੀ ਆਵਾਜ਼ ਉਦੋਂ ਹੀ ਆਉਂਦੀ ਓ।
ਇਹ ਨਵਾਂ ਸਿਆਪਾ ਪੈ ਗਿਆ ਈ।
ਹੁਣ ਕਾਹਦਾ ਸਿਆਪਾ ਪਾਤਾ ਈ?
ਉਹ ਆ ਰਹੀ ਹੂੰ
ਕੌਣ ਆ ਰਹੀ ਆ?
ਸਿਮਰਨ, ਸਾਡੇ ਮਾਸੀ ਦੀ ਧੀ,
ਸਿਮਰਨ ਕੀ ਕਰਨ ਆਉਣ ਡਈ ਓ?
ਜਲੰਧਰੋਂ।
ਕਿਉਂ ਆਉਣ ਡਈ ਆ?
ਉਹਦੇ ਨਾਲ ਕੋਈ ਮੁੰਡਾ ਸਾਹਿਲ ਹੈ, ਉਹਦੇ ਦੋਸਤ ਦਾ ਵਿਆਹ ਹੀ।
ਤੇ ਦੋਸਤ ਦਾ ਵਿਆਹ ਤੇ ਉਹਨਾਂ ਦੇ ਘਰ ਜਾਣ ਤੇ ਸਾਡੇ ਘਰ ਕੀ ਕੰਮ ਆ?
ਵਿਆਹ ਵੀ ਅਟੈਂਡ ਕਰਾਂਗੇ ਤੇ ਦੋ ਦਿਨ ਸਾਡੇ ਘਰ ਰਹਿਣਾ ਹੀ ਉਹਨਾਂ ਨੇ।
ਉਹ ਪਹਿਲੋਂ ਵਿਆਹ ਤੇ ਅਟੈਂਡ ਕਰ ਲਵੇ, ਜਾਣ ਲੱਗੀ ਸਾਡੇ ਕੋਲ ਦੋ ਮਿੰਟ ਹੋ ਜਾਵੇ। ਇਹ ਥੋੜੀ ਦੋ ਦਿਨ ਆ ਕੇ ਇੱਥੇ ਬਵੇ, ਖਾਣਾ ਪੀਣਾ ਇੱਥੇ, ਧੋਣਾ ਨਹਾਉਣਾ ਇੱਥੇ, ਫਿਰ ਕਾਹਦਾ ਵਿਆਹ ਆਈ? ਉਹ ਤੇ ਫਿਰ ਸਾਡੇ ਕੋਲ ਆਈ।
ਉਹ ਸਾਡੇ ਕੋਲ ਆਣਾ ਹੀ, ਇੱਥੋਂ ਹੀ ਮੁੜ ਕੇ ਚਾਹ ਪਾਣੀ ਪੀ ਕੇ, ਨਹਾ ਧੋ ਕੇ, ਤਿਆਰ ਹੋ ਕੇ ਇੱਥੋਂ ਜਾਈ ਵਿਆਹ ਤੇ, ਫੇਰ ਰਾਤੀ ਇੱਥੇ ਵਾਪਸ ਆਏਗੀ।
ਤੇ ਉਹ- ਹਾਏ ਵੇ ਰੱਬਾ, ਉੱਥੇ ਫਿਰ ਕੀ ਕਰਨ ਜਾਣਾ? ਉੱਥੇ ਫਿਰ ਕੀ ਖਾਣ ਜਾਣਾ ਇਹਨੇ? ਪਕੌੜੇ ਤੇ ਉੱਥੇ ਆ, ਕੌਫੀ ਉੱਥੇ ਆ, ਤੇ ਘਰ ਦੀ ਚਾਹ ਜ਼ਰੂਰ ਪੀਣੀ ਆ।
ਕੋਈ ਹੱਲ ਕੱਢ।
ਤੇ ਹੱਲ ਕੱਢ ਕੇ ਹੀ ਆਉਣਾ ਸੀ ਨਾ ਮੇਰੇ ਕੋਲ। ਵੱਡੀ ਐ, ਮੈਂ ਤਾਂ ਛੋਟੀ ਐ, ਮੈਂ ਕਾਹਦਾ ਹੱਲ ਕੱਢਣਾ? ਹੱਲ ਕੱਢ ਕੇ ਦਿਮਾਗ ਲਾ ਕੇ ਫਿਰ ਮੇਰੇ ਕੋਲ ਆਉਣਾ ਸੀ।
ਤੈਨੂੰ ਪਤਾ ਸਾਡੇ ਪਿਓ ਨੇ ਸਾਨੂੰ ਦੋਨਾਂ ਨੂੰ ਇੱਕੋ ਘਰ ਕਿਉਂ ਵਿਆਹਿਆ ਸੀ?
ਕਿਉਂ ਵਿਆਹਿਆ ਸੀ?
ਇਸ ਲਈ ਵਿਆਹਿਆ ਸੀ, ਕੋਈ ਮੁਸ਼ਕਲ ਇਹਨਾਂ ਨੂੰ ਪਵੇ ਤੇ ਆਪੇ ਰਲ ਮਿਲ ਕੇ ਕਰ ਲੈਣ। ਤੂੰ ਤੇ ਦਿਮਾਗ ਲੜਾਉਂਦੀ ਹੋ ਨਹੀਂ, ਗੇਮ 'ਚ ਹੀ ਵਾੜ ਛੱਡਣੀ ਆਪਣਾ ਦਿਮਾਗ।
ਤੇ ਐਵੇਂ ਤੇ ਰਲ ਮਿਲ ਕੇ ਹੀ ਕਰਨ ਡਈ ਆ ਗੇਮ। ਤੂੰ ਕੰਮ ਕਰਦੀ ਆ ਤਾਂ ਹੀ ਤੇ ਮੈਂ ਗੇਮ ਖੇਡ ਲੈਨੀ ਆ। ਜੇ ਤੂੰ ਕੰਮ ਨਾ ਕਰੇ ਤੇ ਮੈਂ ਗੇਮ ਥੋੜੀ ਖੇਡ ਸਕਦੀ ਆ, ਮੈਂ ਜਿੱਤ ਥੋੜੀ ਸਕਦੀ ਆ। ਮੈਂ ਕਿੰਨੇ ਪੈਸੇ ਜਿੱਤ ਲਏ ਤੇਰੇ ਕਰਕੇ ਜਿੱਤ ਲਏ।
ਆਹੋ, ਬੜੇ ਮੈਨੂੰ ਦਿੱਤੇ ਤੂੰ।
ਤਾਈਓ ਤਾਈਓ ਸਾਡੇ ਪਿਓ ਨੇ ਇਕੱਠੀਆਂ ਦਿੱਤਾ ਸੀ ਵੀ ਨਿੱਕੀ ਖੇਡੀ ਜਾਵੇ ਤੇ ਵੱਡੀ ਕੰਮ ਕਰੀ ਜਾਵੇ।
ਹਾਂ ਹਾਂ ਹਾਂ, ਬਸ ਇਹੋ ਜਿਹੀਆਂ ਮਸ਼ਕਰੀਆਂ ਕਰ ਸਕਣੀ ਐ। ਦਿਮਾਗ ਨਾ ਲੜਾਈ ਕਿ ਉਹਨਾਂ ਨੂੰ ਰੋਕੀਏ, ਉਹ ਆਂਦੇ ਪਈ ਘੰਟੇ ਦੋ ਘੰਟੇ ਜੱਥੇ। ਉੱਤੋਂ ਠੰਡ ਦਾ ਮੌਸਮ ਹੀ, ਕਿੱਥੇ ਸਵਾਣਾ ਉਹਨਾਂ ਨੂੰ? ਬੱਚਿਆਂ ਨੇ ਆਪਣੇ ਕਮਰੇ ਨਹੀਂ ਛੱਡਣੇ, ਤੂੰ ਕਹਿਣਾ ਮੈਂ ਤੇ ਆਪਣੇ ਕਮਰੇ ਨੀਂਦਰ ਆਉਂਦੀ ਏ।
ਆਹ ਮੈਂ ਆਪਣੇ ਕਮਰੇ 'ਚ ਗੇਮ ਖੇਡਣੀ ਹੁੰਦੀ ਆ, ਅਗਲਿਆਂ ਨੇ ਕਹਿਣਾ ਅਸੀਂ ਸੌਣਾ, ਮੈਂ ਆਪਣੀ ਗੇਮ ਪੂਰੀ ਕਰਨੀ ਹੁੰਦੀ ਆ।
ਤੇ ਮੈਂ ਤਾਂ ਨਹੀਂ ਸੌਣਾ ਆਪਣੇ ਕਮਰੇ 'ਚ, ਹੈਨਾ?
ਮੈਂ ਇਕੱਲੀ ਨਹੀਂ ਸੌਣਾ, ਮੈਂ ਨਹੀਂ ਉਹਨਾਂ ਨੂੰ ਕਿਸੇ ਲਾਗੇ ਸੌਣ ਦੇਣਾ, ਜਿੱਥੇ ਮਰਜ਼ੀ ਸਵਾਈ। ਤੁਹਾਡਾ ਦਿਮਾਗ ਨਹੀਂ ਕੰਮ ਕਰਦਾ ਸੀ ਵੀ ਉਹਨਾਂ ਨੂੰ ਮੈਂ ਫੋਨ ਤੇ ਕਹਿਦਾ ਵੀ ਅਸੀਂ ਘਰ ਨਹੀਂ ਹੈਗੇ, ਅਸੀਂ ਕਿਤੇ ਘੁੰਮਣ ਫਿਰਨ ਚੱਲੇ ਆ? ਆਪੇ ਦੋ ਦਿਨ ਵਿਆਹ ਵੇਖ ਕੇ ਮੁੜ ਜਾਂਦੇ। ਉਹ ਤਰ੍ਹਾਂ ਬੜੀਆਂ ਗੱਲਾਂ ਕਰਦੇ ਜੇ, ਮੇਰੀ ਗੇਮ ਲੈ ਕੇ ਬਹੁਤ ਅੱਗੇ ਤੁਰੇ ਫਿਰਦੇ ਜੇ। ਇੱਥੇ ਦਿਮਾਗ ਆਪਣਾ ਚਲੋ, ਇਸੇ ਕਰਕੇ ਮੈਂ ਗੇਮਾਂ ਖੇਡਦੀ ਆ ਵੀ ਮੇਰਾ ਦਿਮਾਗ ਚੱਲਦਾ ਰਵੇ।
ਤੇ ਮੇਰਾ ਨਿੱਲ ਹੈ, ਹੈਨਾ?
ਤੇ ਨੀਲੀ ਆ ਤੇ ਓਹੋ ਮੈਂ ਮਰ ਜਾ, ਨੀਲੀ ਆ ਤੇ ਤੁਸੀਂ ਉਹਨੂੰ ਜਵਾਬ ਨਹੀਂ ਦਿੱਤਾ ਕੋਈ।
ਮੇਰਾ ਨਿੱਲ ਹੈ।
ਨਹੀਂ ਤੇ
ਤੇ ਕੀ ਜਵਾਬ ਦਿੰਨੀ ਆ? ਤੇ ਕਾਰ ਭਰ ਕੇ ਲੈ ਜਾਂਦੀ ਆ ਉੱਥੇ ਸਾਰੇ ਟੱਬਰ ਨੂੰ ਚੁੱਕ ਕੇ, ਦੋ ਦੋ ਦਿਨ ਉਹਦੇ ਘਰ ਲਾਣੀ ਆ।
ਕੌਣ?
ਤੂੰ।
ਮੈਂ ਨੀ ਜਾਂਦੀ ਨਜ਼ਰ ਕਿਸੇ ਦੇ ਘਰ, ਮੇਰੇ ਕੋਲ ਤਾਂ ਗੇਮ ਖੇਡਣ ਦਾ ਫੁਰਸਤ ਨਹੀਂ, ਮੈਂ ਕਿਹਦੇ ਘਰ ਜਾਣਾ? ਐਵੇਂ ਨਾ ਮਾਰੀ ਜਾਇਆ ਕਰ ਆਪਣੀਆਂ ਹੀ।
ਮਹੀਨ ਪਿਛਲੇ ਮਹੀਨੇ ਗਏ ਨਹੀਂ ਉਹਦੇ ਘਰ?
ਨਹੀਂ ਛੱਡ, ਹੁਣ ਤੂੰ ਸਮਝ ਕੇ ਮੇਰੇ ਕੋਲ ਗਲਤੀ ਹੋਈ ਆ, ਹੁਣ ਆਪਾਂ ਕੀ ਕਰਨਾ ਉਹਦਾ ਸੋਚ। ਮੈਂ ਵੀ ਮੇਰਾ ਬਹਾਨਾ ਲਾਈ ਜਾਨੀ, ਕਾਰ ਭਰ ਕੇ ਚੱਲ ਜਾਂਦੇ ਆ। ਨਾ ਤੁਹਾਨੂੰ ਨਹੀਂ ਪਤਾ ਬੱਚੇ ਸਾਡੇ ਘੁੰਮਣ ਗਏ, ਨਾਲ ਸਾਡੀਆਂ ਨੂੰਹਾਂ ਗਈਆਂ ਹੈ, ਤੇ ਅਸੀਂ ਦੋਵੇਂ ਜਾਣੀਆਂ ਘਰ ਕੱਲੀਆਂ। ਅਸੀਂ ਤੇ ਇਹ ਸੋਚਿਆ ਵੀ ਅਸੀਂ ਦੋਵਾਂ ਨੇ ਕੀ ਕਰਨਾ, ਅਸੀਂ ਚੁੱਕ ਕੇ ਕੰਮਾਂ ਵਾਲੀਆਂ ਨੂੰ ਵੀ ਛੁੱਟੀ ਕਰਤੀ ਵੀ ਤੁਸੀਂ ਵੀ ਦੋ ਦਿਨ ਜਿੱਥੇ ਜਾਣਾ ਹੋ ਆਓ, ਸਾਡੀ ਕੋਈ ਗੱਲ ਨਹੀਂ, ਅਸੀਂ ਆਪੇ ਦੋਵੇਂ ਭੈਣਾਂ ਪਕਾ ਲਾਂਗੇ ਤੇ ਖਾ ਲਾਂਗੀਆਂ। ਹੁਣ ਸਿਮਰਨ ਆਉਣ ਡਈ ਆ, ਉਹ ਤੇਰੀ ਗਲਤੀ ਕਰਕੇ ਆਉਣ ਡਈ ਆ। ਜੇ ਤੂੰ ਨਾ ਕਰ ਦਿੰਦੀ ਓ ਤੇ ਉਹ ਅੱਜ ਨਾ ਆਉਂਦੀ, ਤੇ ਜੇ ਆਉਣ ਡਈ ਨਾ ਤੇ ਵੱਡੀ ਇਹ ਕੰਮ ਤੂੰ ਹੀ ਕਰਨਾ ਵਾ, ਮੈਂ ਨਹੀਂ ਕਰਨਾ ਕੋਈ, ਮੈਨੂੰ ਕੋਈ ਠੇਕਾ ਨਹੀਂ ਆ। ਜਦੋਂ ਜਾਣਾ ਹੁੰਦਾ ਨਾ, ਚੱਲ ਰਾਜ ਸਿਮਰਨ ਵੱਲ ਚੱਲੀਏ, ਚੱਲ ਸਿਮਰਨ ਵੱਲ ਚੱਲੀਏ, ਘੁੰਮਾਂਗੇ ਫਿਰਾਂਗੇ, ਬਾਜ਼ਾਰੋਂ ਸਮਾਨ ਖਰੀਦਾਂਗੇ, ਤੈਨੂੰ ਲੱਗਾ ਹੁੰਦਾ, ਮੈਨੂੰ ਨਹੀਂ, ਮੈਨੂੰ ਆਪਣੀ ਗੇਮ ਦਾ ਹੀ ਹੁੰਦਾ ਹੈ। ਹੁਣ ਸਾਂਭ, ਹੁਣ ਭੁਗਤ, ਜੋ ਮਰਜ਼ੀ ਪਕਾ ਤੇ ਜੋ ਮਰਜ਼ੀ ਖਵਾ, ਮੈਂ ਤੇ ਆਰਾਮ ਨਾਲ ਬਹਿ ਕੇ ਖਾਣੀ ਈ।
ਸ਼ਾਬਾਸ਼ ਪਿਓ ਦੀਏ ਧੀਏ, ਉਸਲੇ ਤਾਂ ਬੜਾ ਕਰਨੀ ਸਾ, ਚੱਲੀਏ ਸਿਮਰਨ ਵੱਲ, ਜਲੰਧਰੋਂ ਕੱਪੜੇ ਸਸਤੇ ਮਿਲਦੇ ਐ, ਲੈ ਕੇ ਆਵਾਂਗੇ, ਦੋ ਦਿਨ ਕੱਟ ਕੇ ਆਵਾਂਗੇ। ਤੇਰਾ ਤੇ ਉਹ ਹਿਸਾਬ ਹੀ ਮੂੰਹ ਦੀ ਲਹਿਰ ਬਹਿ ਤੇ ਹੱਥਾਂ ਦੀ ਹੜਤਾਲ। ਮੈਂ ਨਹੀਂ ਰੋਟੀਆਂ ਪਕਾਉਣੀਆਂ, ਮੈਂ ਆਰਾਮ ਨਾਲ ਬਹਿ ਕੇ ਖਾਵਾਂਗੀ। ਉਹ ਤੇਰੇ ਅੰਦਰ ਜਾਂਦੀ ਹੈ, ਹੈਨਾ? ਉਹ ਸਵਾਦ ਲੈਣੇ ਆਉਂਦੇ ਆ ਤੈਨੂੰ। ਕੰਮ ਨਹੀਂ ਮੈਂ ਕਰਨਾ ਕੋਈ ਵੀ, ਸਾਰੀ ਉਮਰ ਕਰਨਾ ਹੀ ਨਹੀਂ, ਗੇਮਾਂ ਹੀ ਖੇਡ ਛੱਡੀ। ਉਹ ਦਿਮਾਗ ਲੜਾ, ਰੋਕਣਾ ਕਿਸ ਤਰ੍ਹਾਂ ਉਹਨਾਂ ਨੂੰ?
ਹੂੰ ਦਿਮਾਗ ਲੜਾ, ਲੜਾਉਣ ਤੇ ਡਈ ਆ, ਲੜਾਈ ਜਾ, ਆਪੇ ਕੋਈ ਨਾ ਕੋਈ ਤੇਰੇ ਦਿਮਾਗ 'ਚ ਆਈ ਜਾਊ ਗੱਲ। ਲੜਾ ਦਿਮਾਗ ਹੁਣ, ਸੱਦਿਆ ਤੇ ਤੂੰ ਆ, ਮੈਂ ਨਹੀਂ। ਆ ਜਾ ਸਿਮਰਨ ਆ ਜਾ, ਉਹ ਆ ਗਈ ਓ, ਆ ਗਈ ਓ, ਰਸੋਈ 'ਚ ਹੁਣ ਵੜ ਜਾ, ਵੜ ਜਾ। ਆ ਜਾਓ, ਆ ਜਾਓ ਸਿਮਰਨ ਭੈਣ ਜੀ, ਆ ਜਾਓ।
ਸਤਿ ਸ਼੍ਰੀ ਅਕਾਲ ਭੈਣ ਜੀ।
ਹੈ ਵੇਖ ਕੇ ਚਾਅ ਚੜ ਗਿਆ ਭੈਣ ਨੂੰ ਤੇ ਹੈ।
ਸ਼ੁਕਰ ਹੈ।
ਆ ਮੇਰਾ ਪੁੱਤ ਤੂੰ ਵੀ ਆ, ਆ
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਭੈਣ ਜੀ।
ਮੇਰਾ ਪੁੱਤ, ਸਤਿ ਸ੍ਰੀ ਅਕਾਲ।
ਅਕਾਲ ਮਾਸੀ ਜੀ।
ਮਸਾਂ ਹੀ ਤੇਰਾ ਦਿਲ ਕੀਤਾ ਹੀ ਹੈਂ।
ਹਾਂਜੀ ਹਾਂਜੀ ਹਾਂਜੀ, ਸਭ ਠੀਕ ਹੈ।
ਆ ਜਾਓ, ਬੈਠੋ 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 ਸਿਮਰਨ,
ਹਾਂ, ਆਓ ਤੇ
ਸਤਿ ਸ਼੍ਰੀ ਅਕਾਲ ਮਾਸੀ ਜੀ,
ਬੈਠੋ ਬੈਠੋ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ।
ਠੀਕ ਜੇ?
ਆਓ ਜੀ, ਆਓ,
ਆ ਜਾ ਪੁੱਤ, ਇੱਧਰ ਆ ਜਾ,
ਆ ਜਾ ਸਾਹਿਲ, ਆ ਜਾ ਇੱਧਰ।
ਬੈਠੋ ਬੈਠੋ ਬੈਠੋ।
ਅੱਗੇ ਲੰਘ ਗਿਆ, ਆ ਜਾਓ। ਹੋਰ ਸੁਣਾਓ, ਠੀਕ ਹੋ?
ਹਾਂ, ਸਭ ਠੀਕ ਹੈ, ਤੁਸੀਂ ਸੁਣਾਓ, ਠੀਕ ਠਾਕ ਹੋ?
ਬਹੁਤ ਵਧੀਆ। ਸਿਮਰਨ, ਹੋਰ ਕੋਈ ਰਸਤੇ 'ਚ ਅੜਚਨ ਤੇ ਨਹੀਂ ਆਈ, ਕੋਈ ਪ੍ਰੋਬਲਮ ਤੇ ਨਹੀਂ ਆਈ ਤੈਨੂੰ?
ਅੜਚਣ ਕਾਹਦੀ ਹੋਣੀ ਆ, ਅਸੀਂ ਤੁਹਾਡਾ ਲਾਮਾ ਲਾਉਣ ਆਏ ਆ। ਉਹ ਤੁਸੀਂ ਹਮੇਸ਼ਾ ਕਹਿੰਦੇ ਸੀ ਨਾ ਕਿ ਅਸੀਂ ਆਉਂਦੇ ਤੁਹਾਡੇ ਵੱਲ, ਤੁਸੀਂ ਸਾਡੇ ਵੱਲ ਰਹਿਣ ਨਹੀਂ ਆਉਂਦੇ। ਅਸੀਂ ਨਾ ਪੂਰੇ ਤਿੰਨ ਦਿਨ ਤੁਹਾਡੇ ਵੱਲ ਰਹਿਣ ਆਏ ਆ।
ਦੋ ਤਿੰਨ ਦਿਨ ਰਹਿਣਾ ਹੀ।
ਮੈਂ ਤਾਂ ਕਿਹਾ ਸਿਆਪਾ।
ਸਿਆਪਾ, ਸਿਆਪੇ ਦਾ ਸਿਆਪਾ।
ਹਾਂ, ਸਿਆਪਾ।
ਹੁਣ ਕਰ ਕੰਮ ਤੇ ਖਵਾ ਇਹਨਾਂ ਨੂੰ ਲੰਗਰ।
ਦੋ ਤਿੰਨ ਦਿਨ ਕੋਈ ਗੱਲ ਨਹੀਂ, ਤੁਹਾਡਾ ਆਪਣਾ ਹੀ ਘਰ ਹੈ। ਤੇ ਤੁਹਾਡਾ ਸਮਾਨ ਕਿੱਥੇ ਹੈ?
ਸਮਾਨ ਤੇ ਮਾਸੀ ਜੀ ਉਹ ਗੱਡੀ ਵਿੱਚ ਹੀ ਪਿਆ ਵਾ।
ਅੱਛਾ,
ਮੈਂ ਕਿਹਾ ਹਜੇ ਪਿਆ ਰਹਿਣ, ਅੰਦਰ ਹੀ ਗੱਡੀ ਦੇ ਪਿਆ ਰਹਿਣ ਦੇ, ਠਹਿਰ ਕੇ ਕੱਢਦੇ ਆ ਸਮਾਨ।
ਉਹ ਮੈਂ ਕਿਹਾ ਪਹਿਲਾਂ ਜਾ ਕੇ ਮਿਲ ਤੇ ਲਈਏ, ਇੱਕਦਮ ਤੁਹਾਨੂੰ ਸਮਾਨ ਵਿਖਾ ਕੇ ਇਹ ਨਾ ਨਾ ਹੋ ਜੇ ਕਿ ਲੈ ਕਿੰਨੇ ਦਿਨ ਰਹਿਣ ਆ ਗਏ ਆ।
ਹੋਰ ਕੀ, ਸਰਪ੍ਰਾਈਜ਼ ਦੇ ਦਈਏ।
ਸਰਪ੍ਰਾਈਜ਼, ਠੀਕ। ਚੱਲ ਰਾਜ ਉੱਠ, ਚਾਹ ਚੂ ਬਣਾ ਜਾ ਕੇ।
ਦੋ ਤਿੰਨ ਦਿਨ ਰਹਿਣਾ ਹੀ।
ਹਾਂ, ਕੋਈ ਗੱਲ, ਚਲੋ ਚਾਹ ਬਣਾਓ ਜਾ ਕੇ।
ਕੋਈ ਗੱਲ ਨਹੀਂ, ਚਲੋ ਫਿਰ ਤੁਸੀਂ ਬਣਾ ਕੇ ਲਿਆਓ, ਉੱਠੋ ਚਾਹ ਬਣਾ।
ਅੱਛਾ, ਮੈਂ ਜਾਵਾਂ?
ਹਾਂਜੀ
ਅੱਛਾ, ਮੈਂ ਬਣਾਉਣੀ।
ਜਾਓ।
ਮੰਮੀ ਆ ਕਿਵੇਂ ਦੀਆਂ ਗੱਲਾਂ ਕਰਨ ਦੇ ਨੇ? ਨਾ ਮੰਮੀ, ਇਹਨਾਂ ਨੇ ਸਾਨੂੰ ਆਏ ਨੂੰ ਇਹ ਪੁੱਛਿਆ ਕਿ ਪਾਣੀ ਪੂਣੀ ਤੁਸੀਂ ਪੀਣਾ ਵਾ, ਤੇ ਹੁਣ ਹੀ ਵੇਖੋ ਦੋਵੇਂ ਮਾਸੀਆਂ ਨਾ ਆਪਸ 'ਚ ਚਾਹ ਵਾਸਤੇ ਲੜੀ ਜਾਂਦੀਆਂ।
ਵੇ ਭਰਾਵਾ, ਉਹਨਾਂ ਨੂੰ ਚਾਅ ਹੀ ਇੰਨਾ ਚੜ੍ਹ ਗਿਆ ਭੈਣਾਂ ਨੂੰ ਵੇਖ ਕੇ, ਤੇ ਜਦੋਂ ਭੈਣਾਂ ਭੈਣਾਂ ਰਲਦੀਆਂ ਨੇ ਐਵੇਂ ਹੁੰਦਾ। ਚੁੱਪ ਕਰ।
ਮੈਂ ਨਾ ਤੁਹਾਨੂੰ ਪੁੱਛਣ ਆਈ ਹਾਂ, ਚਾਹ ਪੀਓਗੇ ਕੌਫੀ ਪੀਓਗੇ?
ਮਾਸੀ ਜੀ ਫਿਰ ਨਾ ਇਦਾਂ ਕਰੋ, ਕੌਫੀ ਬਣਾ ਲਓ, ਆਪਾਂ ਸਫ਼ਰ ਤੋਂ ਆਏ ਆ ਨਾ, ਨਾਲੇ ਥੋੜਾ ਮਾਈਂਡ ਵੀ ਰਿਲੈਕਸ ਹੋ ਜਾਊਗਾ।
ਚਲੋ ਕੌਫੀ ਬਣਾ ਲਿਆਉਣੀ, ਪਰ ਓਹੋ ਮੈਨੂੰ ਤੇ ਯਾਦ ਹੈ, ਰਾਜ ਅੱਜ ਦੁੱਧ ਨਹੀਂ ਸੀ ਲਿਆ। ਦੁੱਧ ਤੇ ਬੜਾ ਘੱਟ ਹੈ ਤੇ ਕੌਫੀ ਬਣਨੀ ਨਹੀਂ ਹੈਗੀ।
ਹੋ ਲੈ ਮਾਸੀ ਜੀ, ਇਹਦੇ ਵਿੱਚ ਕਿਹੜੀ ਵੱਡੀ ਗੱਲ ਆ, ਕੋਈ ਗੱਲ ਨਹੀਂ, ਤੁਸੀਂ ਚਾਹ ਹੀ ਬਣਾ ਲਓ, ਆਪਾਂ ਚਾਹ ਹੀ ਪੀ ਲੈਂਦੇ ਆ।
ਓਹੋ, ਚਾਹ ਵੀ ਕਿਵੇਂ ਬਣਾਓਗੇ? ਖੰਡ ਤੇ ਆਪਾਂ ਲਿਆਂਦੀ ਨਹੀਂ, ਕਿਉਂਕਿ ਆਪਾਂ ਜਾਣਾ ਸੀ ਨਾ ਤਾਂ ਕਰਕੇ, ਤੇ ਖੰਡ ਹੀ ਹੈ ਨਹੀਂ ਗੀ।
ਪਰ ਸ਼ੱਕਰ ਵੀ ਮੁੱਕ ਗਈ ਰਾਤ ਦੀ, ਚਾਹ ਵੀ ਕਿਸ ਤਰ੍ਹਾਂ ਬਣਨੀ ਹੈ?
ਭੈਣ ਜੀ, ਕਿਸੇ ਚੀਜ਼ ਦੀ ਲੋੜ ਨਹੀਂ, ਤੁਸੀਂ ਆ ਕੇ ਬੈਠੋ ਸਾਡੇ ਕੋਲ। ਹੋਰ ਕੀ, ਬਹਿ ਜਾਓ। ਬੱਚੇ ਨਹੀਂ ਨਜ਼ਰ ਆਉਂਦੇ ਪਏ, ਬੱਚੇ ਕਿੱਥੇ ਜੇ?
ਬੱਚੇ ਗਏ ਜੇ ਘੁੰਮਣ, ਛੁੱਟੀਆਂ ਸੀ ਨਾ।
ਅੱਛਾ, ਕਦੋਂ ਦੇ ਗਏ ਨੇ?
ਹਾਂ, ਹੋ ਗਏ ਦੋ ਤਿੰਨ ਦਿਨ, ਫਿਰ ਵਹੁਟੀਆਂ ਵੀ ਨਾਲ ਹੀ ਚਲੀਆਂ ਗਈਆਂ।
ਅੱਛਾ,
ਉਹ ਘੁੰਮਣ ਫਿਰਨ ਗਏ ਆ ਤੇ ਅਸੀਂ ਵੀ ਜਾਣਾ ਸੀ। ਉਹ ਕਹਿੰਦੇ ਸੀ ਤੁਸੀਂ ਵੀ ਆ ਜਾਣਾ। ਜਿਹੜੇ ਬੱਚੇ ਗਏ ਆ ਨਾ ਦੋਸਤ ਯਾਰ ਇਕੱਠੇ ਹੋ ਕੇ, ਉਹਨਾਂ ਦੀ ਮੰਮੀਆਂ ਨੇ ਵੀ ਜਾਣਾ ਸੀ ਸਾਰਿਆਂ ਨੇ।
ਹੂੰ ਹੂੰ
ਉਹ ਫਿਰ ਕਹਿੰਦੇ ਅਸੀਂ ਸਾਰੇ ਇਕੱਠੇ ਤੁਹਾਨੂੰ ਦੁਬਾਰਾ ਲੈ ਜਾਂਗੇ ਆ ਕੇ।
ਉਹ ਦੁਬਾਰਾ ਆਉਣਗੇ ਤੁਹਾਨੂੰ ਲੈਣ ਵਾਸਤੇ?
ਹਾਂ, ਕਿਸੇ ਨੂੰ ਭੇਜ ਦੇਣਗੇ ਨਾ ਸਾਨੂੰ ਲੈਣ ਲਈ, ਤੇ ਅਸੀਂ ਫਿਰ ਸਾਰਿਆਂ ਇਕੱਠੇ ਜਾਣ ਦਾ ਪ੍ਰੋਗਰਾਮ ਬਣਾਇਆ ਹੈ।
ਨਹੀਂ ਤੇ ਉਹ ਸਾਰੀ ਫੈਮਲੀਆਂ ਇਕੱਠੀਆਂ ਜਾਂਦੀਆਂ ਨੇ ਨਾ। ਤੇ
ਨਹੀਂ ਨਹੀਂ ਭੈਣ ਜੀ, ਕੋਈ ਘਰ ਵੀ ਚਾਹੀਦਾ ਸੀ ਨਾ, ਤੇ ਘਰ ਕੋਈ ਨਹੀਂ ਸੀ ਤੇ ਜ਼ਿਆਦਾ ਦਿਨ ਲੱਗ ਜਾਣੇ ਸੀ। ਇਸ ਕਰਕੇ ਸਾਰੀਆਂ ਮੰਮੀਆਂ ਘਰ ਹੀ ਸੀ, ਤੇ ਲਾਸਟ ਵਿੱਚ ਇੱਕ ਦਿਨ ਪਹਿਲੋਂ ਮੰਮੀਆਂ ਨੂੰ ਖੜਨਾ ਸੀ, ਬੜੇ ਹੱਥ ਦੋ ਦਿਨ ਪਹਿਲੋਂ ਖੜਨਾ ਸੀ। ਉਹ ਆਂਦੇ ਸੀ ਆਪੇ ਅਸੀਂ ਭੇਜ ਦਾਂਗੇ ਗੱਡੀ ਤੇ ਤੁਸੀਂ ਬੈਠ ਕੇ ਸਾਰੀਆਂ ਆ ਜਿਓ।
ਅੱਛਾ, ਇਹ ਵੀ ਗੱਲ ਠੀਕ ਹੈ।
ਇਸੇ ਕਰਕੇ ਸਾਰੀਆਂ ਚੀਜ਼ਾਂ ਹੀ ਨਾ ਲਿਆਂਦੀਆਂ, ਮੁੱਕੀਆਂ ਪਈਆਂ ਜੇ।
ਚਲੋ ਕੋਈ ਨਹੀਂ, ਤੁਸੀਂ ਟੈਨਸ਼ਨ ਹੀ ਨਾ ਲਓ, ਤੁਸੀਂ ਜਾਓ, ਜਾਣਾ ਤੇ ਕੋਈ ਗੱਲ ਨਹੀਂ, ਅਸੀਂ ਦੋ ਦਿਨ ਆਰਾਮ ਨਾਲ ਘਰ ਰਵਾਂਗੇ, ਨਾਲ ਤੁਹਾਡੇ ਘਰ ਦੀ ਰਾਖੀ ਰਹੇਗੀ।
ਨਾ ਚੰਗਾ ਥੋੜ੍ਹੀ ਲੱਗਦਾ ਅਸੀਂ ਘੁੰਮਣ ਜਾਈਏ ਤੇ ਤੈਨੂੰ ਘਰ ਛੱਡ ਜਾਈਏ।
ਲੈ ਫਿਰ ਕੀ ਹੋ ਗਿਆ, ਸਾਡਾ ਆਪਣਾ ਘਰ ਹੈ।
ਪਰ ਨਹੀਂ, ਚੰਗਾ ਨਹੀਂ ਲੱਗਦਾ ਇਸ ਤਰ੍ਹਾਂ। ਫਿਰ ਇਸ ਤਰ੍ਹਾਂ ਕਰਨੇ ਆ, ਅਸੀਂ ਹੋ ਆਈ, ਤੈਨੂੰ ਆ ਕੇ ਫਿਰ ਟੈਲੀਫੋਨ ਕਰ ਦਿਆਂਗੇ ਵੀ ਅਸੀਂ ਆ ਗਏ ਹਾਂ ਤੇ ਤੁਸੀਂ ਆ ਜਾਣਾ।
ਅੱਛਾ ਅੱਛਾ, ਤੁਸੀਂ ਸਾਨੂੰ ਫੋਨ ਕਰ ਦੋਗੇ, ਅਸੀਂ ਉੱਧਰੋਂ ਆ ਜਾਂਗੇ, ਹੈ ਨਾ?
ਹਾਂ, ਤੁਸੀਂ ਤੇ ਵਿਆਹ ਤੇ ਜਾਣਾ ਤੇ ਉੱਧਰੋਂ ਤੁਸੀਂ ਆ ਜਾਣਾ ਫਿਰ।
ਹਾਂ, ਇਹ ਇਹ ਵੀ ਗੱਲ ਠੀਕ ਹੈ।
ਪਰ ਆਪਾਂ ਤੇ ਸ਼ਾਮੀ ਜਾ ਕੇ ਤੇ ਰਾਤੀ ਵਾਪਸ ਆ ਜਾਣਾ ਵਾ, ਸਾਨੂੰ ਤਾਂ ਉੱਥੇ ਕੋਈ ਬਹੁਤਾ ਟਾਈਮ ਨਹੀਂ ਲੱਗਣਾ। ਇੱਥੇ ਆਉਣ ਦਾ ਸਾਡਾ ਬਹਾਨਾ ਤਾਂ ਬਸ ਵਿਆਹ ਦਾ ਸੀ, ਪਰ ਅਸਲ ਵਿੱਚ ਤੇ ਅਸੀਂ ਤੁਹਾਡੇ ਕੋਲ ਹੀ ਆਏ।
ਦੇਰ ਨਾਲ ਜਾਣਾ ਹੋਵੇ ਤੇ ਤਦ ਆ, ਅਸੀਂ ਵੀ ਹੁਣੇ ਘੰਟੇ ਦੋ ਘੰਟਿਆਂ 'ਚ ਨਿਕਲਣਾ। ਬਸ ਮੈਂ ਕਹਿੰਦੀ ਪਈ ਸਾਂ ਵੀ ਤਿਆਰੀ ਕਰ ਤੂੰ।
ਸਹੀ ਗੱਲ ਕਹੀ ਜੇ ਤੁਸੀਂ। ਵੇਖ ਲਓ, ਪੰਦਰਾਂ ਮਿੰਟ ਹੋਏ ਸਾਨੂੰ ਹਜੇ ਆਏ ਨੂੰ ਤੇ ਤੁਹਾਨੂੰ ਭਾਜੜਾਂ ਪੈ ਗਈਆਂ ਨੇ, ਹੈ ਨਾ, ਵੀ ਅਸੀਂ ਜਾਣਾ ਹੈ, ਹੈ ਨਾ? ਤੇ ਨਹੀਂ
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਪ੍ਰੋਗਰਾਮ ਬੱਚੇ ਬਣਾ ਕੇ ਗਏ ਆ।
ਭੈਣ ਜੀ, ਤੁਸੀਂ ਨਾ ਮੈਨੂੰ ਇਕੱਲੇ ਨੂੰ ਅੰਦਰ ਵਾ ਬਿਠਾ ਕੇ ਸਮਝਾਉਂਦੇ ਹੁੰਦੇ ਕਿ ਸਾਡੇ ਘਰ ਚੀਨੀ ਵੀ ਨਹੀਂ ਜੇ ਹੈਗੀ ਤੇ ਸਾਡੇ ਘਰ ਕੌਫੀ ਵੀ ਖਤਮ ਜੇ, ਸਾਡੇ ਘਰ ਦੁੱਧ ਵੀ ਖਤਮ ਜੇ ਤੇ ਅਸੀਂ ਘੰਟੇ ਕੁ ਤੱਕ ਨਿਕਲਣਾ ਜੇ। ਤੁਹਾਨੂੰ ਘੱਟ ਤੋਂ ਘੱਟ ਮੇਰੇ ਬੱਚੇ ਦੇ ਸਾਹਮਣੇ ਨਾ ਐਸਾ ਮੇਰੀ ਬੇਇੱਜ਼ਤੀ ਨਹੀਂ ਸੀ ਕਰਨੀ ਚਾਹੀਦੀ। ਤੁਸੀਂ ਇਹ ਮੇਰੀ ਇੱਕ ਗੱਲ ਸੁਣੋ, ਅਸਤੇ ਜੇ ਪੰਦਰਾਂ ਮਿੰਟ ਹੋਏ ਨੇ ਤੇ ਤੁਹਾਨੂੰ ਘਰ ਦਾ ਕੁਝ ਸੁੱਝਦਾ ਹੀ ਨਹੀਂ ਪਿਆ, ਤੇ ਜਦੋਂ ਤੁਸੀਂ ਸਾਰੇ ਟੱਬਰ ਲੈ ਕੇ ਸਾਡੇ ਘਰ ਆ ਜਾਂਦੇ ਹੋ, ਸਾ ਤਿੰਨ ਤਿੰਨ ਦਿਨ ਰਹਿ ਕੇ ਆਉਂਦੇ ਜੇ, ਏਵਨ ਕਿ ਤੁਸੀਂ ਕਦੀ ਆਟੋਆਂ ਦਾ, ਕਦੀ ਗੱਡੀਆਂ ਦਾ ਕਿਰਾਇਆ ਵੀ ਨਹੀਂ ਖਰਚ ਕੀਤਾ। ਮੁੰਡਾ ਤਿੰਨ ਦਿਨ ਆਪਣਾ ਕੰਮ ਛੱਡ ਕੇ ਤੁਹਾਨੂੰ ਘੁਮਾਉਂਦਾ ਰਹਿੰਦਾ, ਤੁਹਾਡੀ ਸੇਵਾ ਪਾਣੀ 'ਚ ਲੱਗਾ ਰਹਿੰਦਾ। ਉਹਨੇ ਤੇ ਨਹੀਂ ਮੈਨੂੰ ਕਦੀ ਕਿਹਾ ਕਿ ਮੰਮਾ ਮੇਰੇ ਕੰਮ ਦਾ ਨੁਕਸਾਨ ਹੁੰਦਾ ਪਿਆ, ਮੈਂ ਇਹਨਾਂ ਨੂੰ ਫਲਾਣੀ ਥਾਂ 'ਤੇ ਨਹੀਂ ਲੈ ਕੇ ਜਾਣਾ, ਮੈਂ ਇਹਨਾਂ ਨੂੰ ਉੱਥੇ ਨਹੀਂ ਲੈ ਕੇ ਜਾਣਾ। ਅਸੀਂ ਤੇ ਕਦੀ ਨਹੀਂ ਕਿਹਾ। ਤੁਸੀਂ ਅੱਜ ਰਹਿਣ ਦੀ ਗੱਲ ਕਰਦੇ ਪਏ ਹੋ, ਇੰਝ ਏ, ਤੁਸੀਂ ਸਾਡੇ ਘਰ ਕਿਵੇਂ ਰਵੋਗੇ? ਅਸੀਂ ਨਹੀਂ ਕਦੀ ਸੋਚਿਆ ਹੈਗਾ। ਤੁਹਾਡਾ ਘਰ ਤੇ ਸੁੱਖ ਨਾਲ ਫਿਰ ਵੀ ਵੱਡਾ ਜੇ, ਸਾਡਾ ਤੇ ਘਰ ਹੀ ਡੱਬੀ ਜਿੰਨਾ ਜੇ। ਅਸੀਂ ਕਦੀ ਨਹੀਂ ਤੁਹਾਨੂੰ ਇਹ ਗੱਲ ਸੋਚੀ ਹੈਗੀ ਤੇ ਤੁਸੀਂ ਇੱਕ ਮਿੰਟ ਲਾਇਆ। ਅਸੀਂ ਤੁਹਾਡੇ ਘਰ ਰਹਿਣਾ ਵੀ ਨਹੀਂ ਸਾਜੇ, ਅਸੀਂ ਸਵੇਰੇ ਵਾਪਸ ਜਾਣਾ। ਅਸੀਂ ਕਿਹਾ ਚੱਲ ਘੰਟਾ ਕੁ ਉਹਨਾਂ ਨੂੰ ਮਿਲ ਕੇ ਤੇ ਚਲੇ ਜਾਂਗੇ। ਤੁਸੀਂ ਜਦੋਂ ਦੇ ਅਸੀਂ ਇੱਥੇ ਬੈਠੇ ਆ ਨਾ, ਤੁਸੀਂ ਸਾਨੂੰ ਕੱਢਣ ਦੇ ਬਹਾਨੇ ਮਾਰਦੇ ਪਏ ਹੋ ਵੀ ਅਸ ਭੈਣ ਰਾਜ ਭੈਣ ਜੀ, ਤੁਹਾਡੀ ਮੈਂ ਸਾਰੀਆਂ ਗੱਲਾਂ ਸਮਝਦੀ ਪਈ ਹਾਂ।
ਨਹੀਂ ਨਹੀਂ ਸਿਮਰਨ, ਤੂੰ ਗੁੱਸਾ ਕਰ ਬੈਠੇ, ਤੁਸੀਂ ਗੁੱਸਾ ਕਰ ਬੈਠੇ ਹੋ।
ਤੁਸੀਂ ਇਹ ਸੋਚਦੇ ਪਏ ਹੋ ਵੀ ਸ਼ਾਇਦ ਅਸੀਂ ਘਰੋਂ ਕੱਢੇ ਹੋਏ ਹਾਂ। ਘਰੋਂ ਕੱਢੇ ਨਹੀਂ ਹੋਏ। ਇਹਦੇ ਤਾਂ ਬੜਾ ਜ਼ਰੂਰੀ ਵਿਆਹ ਸੀ ਤੇ ਮੈਂ ਕਿਹਾ ਚੱਲ ਮੈਂ ਅੱਧਾ ਘੰਟਾ ਉਹਨਾਂ ਨੂੰ ਮਿਲ ਆਵਾਂਗੀ। ਅਸੀਂ ਤੇ ਹੁਣੇ ਹੀ ਰਾਤੀ ਵਿਆਹ ਅਟੈਂਡ ਕਰਕੇ ਅਸੀਂ ਉੱਧਰੋਂ ਦੀ ਉੱਧਰੋਂ ਵਾਪਿਸ ਚਲੇ ਜਾਣਾ ਸੀਗਾ। ਅਸੀਂ ਤਾਂ ਅਸੀਂ ਤੁਹਾਨੂੰ ਜਾਣ ਕੇ ਕਿਹਾ ਸੀ ਅਸੀਂ ਦੋ ਦਿਨ ਰਹਿਣਾ, ਅਸੀਂ ਤੁਹਾਡੇ ਕੋਲ ਰਹਿ। ਮੇਰੀ ਤੇ ਗੋਲਡੀ ਨਾਲ ਕੱਲ੍ਹ ਗੱਲ ਹੋ ਗਈ ਸੀ ਪਹਿਲਾਂ ਹੀ, ਗੋਲਡੀ ਨਾਲ ਤੁਸੀਂ ਕਿਤੇ ਵੀ ਨਹੀਂ ਜਾਣਾ। ਗੋਲਡੀ ਨਾਲ ਤੇ ਮੇਰੀ ਗੱਲ ਹੋਈ ਹੈ ਕੱਲ੍ਹ। ਗੋਲਡੀ ਕਹਿੰਦਾ ਸੀ ਅਸੀਂ ਘੁੰਮਣ ਆਏ ਹਾਂ, ਮੰਮੀ ਔਰ ਮਾਸੀ ਜੀ ਘਰੇ ਹੀ ਨੇ, ਤੁਸੀਂ ਭਾਵੇਂ ਥੋੜ੍ਹੀ ਦੇਰ ਘਰੋਂ ਹੋ ਕੇ ਆਣਾ, ਘਰੋਂ ਜ਼ਰੂਰ ਹੋ ਕੇ ਆਇਆ ਜੀ।
ਤੇ ਝੂਠ ਬੋਲਣ ਤੋਂ ਪਹਿਲਾਂ ਨਾ ਛੱਤੀ ਵਾਰੀ ਸੋਚਿਆ ਕਰੋ। ਤੁਸੀਂ ਸਾਡੇ ਘਰ ਆਉਂਦੇ ਹੋ, ਆਂਢੀਆਂ ਗੁਆਂਢੀਆਂ ਨੂੰ ਵੀ ਨਾਲ ਚੱਕ ਲਿਆਂਦੇ ਹੋ। ਜੇ ਕਿਸੇ ਨੇ ਆਉਣਾ ਹੋਵੇ ਨਾ, ਗੁਆਂਢੀ ਫੋਨ ਕਰ ਦਿੰਦੇ ਹੋ, ਸਾਡਾ ਨਾ ਰਿਸ਼ਤੇਦਾਰ ਤੁਹਾਡੇ ਘਰ ਆਂਦਾ ਪਿਆ ਜੇ, ਉਹਨੂੰ ਮਿਲ ਲਿਓ, ਉਹਨੂੰ ਮਿਲ ਲਿਓ। ਕੀ ਉਹਦਾ ਹੋਟਲ ਦੇ ਪੈਸੇ ਬਚਾਇਓ, ਉਹਨੂੰ ਆਪਣੇ ਘਰ ਰੱਖ ਲਿਆ ਜੇ, ਉਹਦਾ ਖਰਚਾ ਨਹੀਂ ਆਉਣਾ ਚਾਹੀਦਾ ਰੋਟੀ ਦਾ। ਰੋਟੀ ਉਹਨੂੰ ਪੱਕੀ ਪਕਾਈ ਮਿਲੇਗੀ, ਰਹਿਣ ਦਾ ਉਹਦਾ ਜੁਗਾੜ ਹੋ ਜਾਊਗਾ, ਉਹਦਾ ਕਿਹੜਾ ਖਰਚਾ ਆਇਆ। ਭੈਣ ਜੀ, ਸੇਵਾ ਜੇ ਕਰਾਣੀ ਜਾਣਦੇ ਹੋ ਨਾ ਤੇ ਸੇਵਾ ਕਰਨੀ ਵੀ ਸਿੱਖੋ। ਇਹ ਨਾ ਹਰ ਟਾਈਮ ਆਸ ਰੱਖੇ ਬੈਠਾ ਕਰੋ ਅਸੀਂ ਜਾਈਏ ਸਾਨੂੰ ਹਰ ਕੋਈ ਆਓ ਭਗਤ ਕਵੇ। ਤੁਹਾਨੂੰ ਤੁਸੀਂ ਕਿਸੇ ਦੇ ਨਾ ਕਰਿਆ ਜੇ। ਸਾਹਿਲ ਪੁੱਤਰ, ਚੱਲ ਚਲੀਏ। ਅੱਜ ਇਹਨਾਂ ਨੇ ਵਿਖਾਤਾ ਹੈ ਕਿ ਜਿੰਨਾ ਮਰਜ਼ੀ ਅੱਜ ਕੱਲ੍ਹ ਕਿਸ ਦਾ ਕਰ ਲਓ, ਕੋਈ ਕਦਰ ਨਹੀਂ ਜੇ ਪਾਉਂਦਾ, ਚਾਹੇ ਕੋਈ ਆਪਣਾ ਹੋਵੇ ਤੇ ਚਾਹੇ ਕੋਈ ਵੀ ਹੋਵੇ। ਲਿਮਟ ਦਾ ਕਰੋ। ਇਸੇ ਕਰਕੇ ਮੈਂ ਤੈਨੂੰ ਪਹਿਲੇ ਕਹਿੰਦੀ ਸੀ ਨਾ, ਜਿਹੜਾ ਵੀ ਆਵੇ ਠਾਠ ਨਾਲ ਇੱਜ਼ਤ ਕਰੋ। ਪਰ ਹੁਣ ਅੱਜ ਮੈਂ ਤੈਨੂੰ ਇਹਨਾਂ ਦੇ ਸਾਹਮਣੇ ਕਹਿੰਦੀ ਪਈ ਹਾਂ, ਮੇਰਾ ਰਿਸ਼ਤੇਦਾਰ ਜਿਹੜਾ ਵੀ ਆਵੇ ਨਾ, ਜਿਹੜਾ ਤੇਰੇ ਨਾਲ ਜਿਵੇਂ ਚੱਲਦਾ ਨਾ, ਉਹਦੇ ਨਾਲ ਉਵੇਂ ਚੱਲ। ਬਿਲਕੁਲ ਨਾ ਮੇਰਾ ਸੋਚੀ ਮੇਰੀ ਮਾਸੀ ਦੀ ਧੀ ਏ ਤੇ ਮੇਰੇ ਚਾਚੇ ਦੀ ਧੀ ਏ। ਤੇਰਾ ਜਿਵੇਂ ਦਿਲ ਕਰਦਾ, ਤੈਨੂੰ ਕੋਈ ਪਾਣੀ ਪੁੱਛਦਾ ਤੇ ਤੂੰ ਉਹਨੂੰ ਕੋਕ ਪਿਆ। ਤੈਨੂੰ ਕੋਈ ਨਹੀਂ ਨਾ ਪੁੱਛਦਾ, ਉਹਨੂੰ ਬਾਹਰੋਂ ਗੇਟ ਤੋਂ ਕਹਿ ਦੋ ਅਸੀਂ ਘਰ ਨਹੀਂ, ਅਸੀਂ ਵੀ ਜਾਣਾ। ਸਤਿ ਸ਼੍ਰੀ ਅਕਾਲ ਭੈਣ ਜੀ।
ਸਿਮਰਨ, ਤੂੰ ਤੇ ਐਵੇਂ ਹੀ ਗੁੱਸ ਸਿਮਰਨ, ਗੁੱਸਾ ਨਾ ਖਾ, ਤੂੰ ਸਾਡੀ ਭੈਣ ਹੈ, ਮੇਰੀ ਗੱਲ ਤਾਂ ਸੁਣ। ਕਾਹਦੀ ਕਾਹਲੀ ਹੈ, ਦੌੜੀ ਜਾਨੀ ਹੈ?
ਅੱਛਾ, ਹੁਣ ਮੈਂ ਤੁਹਾਡੀ ਭੈਣ ਹੋ ਗਈ ਹਾਂ। ਜਦੋਂ ਮੈਂ ਤੁਹਾਨੂੰ ਕਹਿ ਤਾ ਕਿ ਅਸੀਂ ਤੇ ਸਿਰਫ ਤੁਹਾਨੂੰ ਦਸ ਮਿੰਟ ਮਿਲਣ ਵਾਸਤੇ ਆਏ ਸੀ, ਤੇ ਹੁਣ ਮੈਂ ਤੁਹਾਡੀ ਭੈਣ ਬਣ ਗਈ ਹਾਂ। ਮੇਰੀ ਥਾਂ ਤੇ ਨਾ ਕਿਤੇ ਜੇ ਤੁਹਾਡੀ ਸਗੀ ਭੈਣ ਨੇ ਆਉਣਾ ਹੁੰਦਾ ਨਾ, ਜਾਂ ਤੁਹਾਡੇ ਭਣੇਵੇਂ ਨੇ ਆਉਣਾ ਹੁੰਦਾ, ਮੈਂ ਕਹਿੰਦੀ ਹਾਂ ਤੁਹਾਨੂੰ ਦਸ ਚੀਜ਼ਾਂ ਤੁਹਾਡੇ ਟੇਬਲ ਤੇ ਹੁਣ ਤੱਕ ਸੱਜ ਜਾਣੀਆਂ ਸਨ। ਨਾਲ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਕਿਹੜੀ ਸਦੀਆਂ ਦੇ ਗੱਲਾਂ ਕਰਦੇ ਹੋ? ਤੁਸੀਂ ਕਿਸੇ ਜੰਗਲ 'ਚ ਬੈਠੇ ਜੇ ਜਿੱਥੋਂ ਕੁਛ ਮਿਲਦਾ ਨਹੀਂ? ਹੁਣ ਤੇ ਪਤਾ ਲੱਗੇ ਨਾ ਕਿਸੇ ਘਰ ਪ੍ਰਾਹੁਣੇ ਨੇ ਆਉਣਾ, ਇੱਕ ਵਾਰੀ ਫੋਨ ਘੁਮਾਓ ਨਾ ਤੇ ਦਸ ਚੀਜ਼ਾਂ ਘਰ ਆ ਜਾਂਦੀਆਂ ਨੇ ਫੋਨ ਤੇ ਹੀ। ਤੇ ਤੁਸੀਂ ਗੱਲਾਂ ਕਰਨ ਚੱਲੀਆਂ, ਸਭ ਮੈਂ ਵੇਖ ਲਿਆ। ਤੁਸੀਂ ਮੈਨੂੰ ਜਦੋਂ ਦੇ ਅਸੀਂ ਆਏ ਆ ਨਾ, ਤੁਹਾਡਾ ਵੱਸ ਚੱਲਦਾ ਨਾ ਤਾਂ ਸਾਨੂੰ ਗੇਟ ਤੋਂ ਹੀ ਕਹਿ ਦਿੰਦੇ ਆਪਣੀ ਗੱਡੀ 'ਚ ਵਾਪਸ ਹੋ ਜਾਓ। ਇਹ ਤੇ ਤੁਸੀਂ ਸ਼ਰਮ ਨਾਲ ਮੈਨੂੰ ਸਾਨੂੰ ਅੰਦਰ ਲੈ ਆਇਓ ਕਿ ਦਸ ਮਿੰਟ ਬਹਿ ਜਾਓ। ਤੇ ਹੁਣ ਮੇਰੀ ਇੱਕ ਗੱਲ ਸੁਣ ਲਓ, ਹੁਣ ਸੋਚ ਸਮਝ ਕੇ ਮੇਰੇ ਘਰ ਵੱਲ ਵੀ ਮੂੰਹ ਕਰਿਆ ਜੇ, ਇਹ ਨਾ ਹੋਵੇ ਹੁਣ ਪੰਡਾਂ ਦੀਆਂ ਪੰਡਾਂ ਚੁੱਕ ਕੇ ਆ ਜਾਓ।
ਛੱਡੋ ਮੰਮੀ, ਤੁਸੀਂ ਨਾ।
ਜਗ੍ਹਾ ਦਿਲਾਂ ਵਿੱਚ ਹੋਣੀ ਚਾਹੀਦੀ ਏ, ਘਰ ਵਿੱਚ ਨਹੀਂ। ਘਰ ਘਰ ਕੀ ਏ? ਘਰ ਵੱਡਾ ਹੋਵੇ ਭਾਵੇਂ ਛੋਟਾ ਹੋਵੇ, ਸਾਡੇ ਦਿਲ ਵਿੱਚ ਜਦੋਂ ਜਗ੍ਹਾ ਹੁੰਦੀ ਹੈ ਨਾ, ਤੇ ਅਸੀਂ ਪੰਜਾਹ ਰਿਸ਼ਤੇਦਾਰ ਆਪਣੇ ਅੰਦਰ ਸਮਾ ਸਕਦੇ ਹਾਂ। ਹਮੇਸ਼ਾ ਕਹਿੰਦੇ ਨੇ ਜਦੋਂ ਤੁਸੀਂ ਪਤਾ ਨਹੀਂ ਪਰਮਾਤਮਾ ਕਿਹੜੇ ਜੀਅ ਵਿੱਚ ਤੇ ਕਿਹੜੀ ਰਜ਼ਾ ਵਿੱਚ ਰਾਜੀ ਹੁੰਦਾ, ਕੋਈ ਕਿਸੇ ਦੇ ਪੱਲਿਓਂ ਨਹੀਂ ਜੇ ਖਾ ਕੇ ਜਾਂਦਾ, ਸਭ ਆਪਣੇ ਕਰਮਾਂ ਦਾ ਖਾ ਕੇ ਜਾਂਦੇ ਜੇ। ਪਤਾ ਨਹੀਂ ਕਿਹਦੇ ਪੈਰਾਂ ਪਿੱਛੇ ਅਸੀਂ ਖਾਂਦੇ ਪਏ ਜੇ। ਹਮੇਸ਼ਾ ਆਏ ਨੂੰ ਘਰ ਆਇਆਂ ਨੂੰ ਨਾ ਜੀ ਕਿਹਾ ਕਰੋ, ਐਸਾ ਨਾ ਕਿਸੇ ਦੀ ਬੇਇੱਜ਼ਤੀ ਕਰਿਆ ਕਰੋ। ਇਹ ਮੈਂ ਤੁਹਾਨੂੰ ਤਾਂ ਕਹਿੰਦੀ ਵੀ ਹਾਂ ਕਿ ਅੱਗੋਂ ਤੁਹਾਡਾ ਕੋਈ ਹੋਰ ਵੀ ਪ੍ਰਾਹੁਣਾ ਆਵੇ ਨਾ, ਉਹਨੂੰ ਵੀ ਇਸ ਤਰ੍ਹਾਂ ਨਾ ਉਹਦਾ ਦਿਲ ਤੋੜਿਆ ਜੇ।
ਫਿਰ ਬੇਇੱਜ਼ਤੀ ਹੋ ਜਾਏਗੀ। ਚੰਗਾ ਭਲੇ ਤੁਹਾਡੇ ਬੱਚੇ ਨੇ, ਆਪਣੀ ਇੱਜ਼ਤ ਬਣਾ ਕੇ ਬੈਠੇ ਜੇ ਰਿਸ਼ਤੇਦਾਰਾਂ ਦੇ ਵਿੱਚ।
ਛੱਡੋ ਮੰਮੀ।
ਚੱਲ ਚਲੀਏ ਸਾਹਿਲ, ਚੱਲ।
ਮੰਮੀ, ਸਾਰੀ ਗਲਤੀ ਨਾ ਮੇਰੀ ਆ। ਮੈਨੂੰ ਤੁਸੀਂ ਘਰ ਨਿਕਲਣ ਤੋਂ ਪਹਿਲਾਂ ਨਾ ਮਨਾ ਕਰਨੀ ਦੇ ਸੀ ਕਿ ਆਪਾਂ ਨਹੀਂ ਜਾਣਾ ਉਹਨਾਂ ਵੱਲ। ਮੈਂ ਹੀ ਜਿੱਦ ਕੀਤੀ ਕਿ ਆਪਾਂ ਜਾਣਾ ਵਾ।
ਤੇ ਵਧੀਆ ਹੋ ਗਿਆ ਨਾ ਸਾਹਿਲ, ਵਧੀਆ ਹੋ ਗਿਆ। ਜੇ ਤੂੰ ਨਾ ਕਹਿੰਦਾ ਤੇ ਸਾਨੂੰ ਤੇ ਇਹਨਾਂ ਦਾ ਅਸਲੀ ਚਿਹਰਾ ਨਜ਼ਰ ਹੀ ਨਹੀਂ ਸੀ ਆਣਾ। ਮੈਂ ਤੇ ਉਸੇ ਭੁਲੇਖੇ 'ਚ ਕਾਕਾ ਰਹਿ ਜਾਣਾ ਸੀਗਾ। ਮੈਂ ਆਂਦੇ ਨਹੀਂ, ਮੇਰੀ ਨੂੰਹ ਵਿਚਾਰੀ ਰਸੋਈ 'ਚ ਗਰਮੀ 'ਚ ਖਲੋ ਖਲੋ ਕੇ ਤੇ ਪਰੌਂਠੀਆਂ ਪਕਾਵੇ ਇਹਨਾਂ ਵਾਸਤੇ। ਹੈਂ, ਮੁੰਡੇ ਮੇਰੇ ਸ਼ਦਾਈ ਹੋ ਜਾਂਦੇ ਨੇ, ਆਂਦੇ ਨੇ ਮਾਸੀ ਆਏ ਨੇ, ਆ ਚੁੱਕੀ ਲਿਆਓ ਤੇ ਆ ਚੁੱਕੀ ਲਿਆਓ। ਚਲੋ ਕੋਈ ਨਹੀਂ, ਅਕਲ ਆ ਗਈ ਹੁਣ। ਐਵੇਂ ਨਹੀਂ ਕਹਿੰਦੇ ਬਦਾਮ ਖਾਣ ਨਾਲ ਅਕਲ ਨਹੀਂ ਆਉਂਦੀ, ਠੋਕਰਾਂ ਖਾਣ ਨਾਲ ਆਉਂਦੀ ਹੈ। ਹੁਣ ਅਕਲ ਆ ਗਈ ਜੇ।
ਚਲੋ ਆਓ ਚੱਲੀਏ ਮੰਮੀ।
ਚਲੋ ਚਲੋ।
ਰਾਜ, ਅਸੀਂ ਬਹੁਤ ਗਲਤੀ ਕੀਤੀ ਹੈ, ਬਹੁਤ ਵੱਡੀ ਗਲਤੀ ਕੀਤੀ।
ਗਲਤੀ ਤੇ ਵਾਕਈ ਬਹੁਤ ਵੱਡੀ ਹੋ ਗਈ ਸਾਡੇ ਕੋਲ।
ਅਸੀਂ ਇਹਨਾਂ ਦੇ ਘਰ ਜਾਂਦੇ, ਕਿਸ ਤਰ੍ਹਾਂ ਸਾਡੀ ਸੇਵਾ ਕਰਦੇ ਆ, ਗੱਡੀਆਂ ਭਰ ਭਰ ਕੇ ਪੂਰਾ ਪਰਿਵਾਰ ਲੈ ਜਾਂਦੇ ਆ। ਕਈ ਵਾਰੀ ਤੇ ਆਂਢ ਗੁਆਂਢ ਵੀ ਨਾਲ ਤੁਰ ਪੈਂਦੇ ਆ ਸਾਡੇ, ਤੇ ਇਹਨਾਂ ਕਦੀ ਸਾਡੇ 'ਚ ਫਰਕ ਨਹੀਂ ਰੱਖਿਆ, ਇੰਨੀ ਸੇਵਾ ਕਰਦੇ ਸਾਡੇ। ਅਸੀਂ ਤੇ ਬਹੁਤ ਮਾੜਾ ਕੀਤਾ ਇਹਨਾਂ ਨਾਲ।
ਬਿਲਕੁਲ ਭੈਣ ਜੀ, ਤੁਸੀਂ ਜੋ ਵੀ ਕਹਿਣ ਡੇ ਬਿਲਕੁਲ ਸਹੀ ਕਹਿਣ ਡੇ ਹੋ, ਬਿਲਕੁਲ ਸੌ ਆਨੇ ਸੱਚ ਗੱਲ ਹੈ। ਬੜੇ ਦੁੱਖ ਲੱਗਾ।
ਅਸੀਂ ਰਿਸ਼ਤੇ ਦੀ ਰਿਸ਼ਤੇ ਦੀ ਕਦਰ ਹੀ ਨਹੀਂ ਕੀਤੀ ਤੇ ਸਾਡੀ ਪਿਆਰੀ ਭੈਣ ਸਾਡੇ ਕੋਲ ਛੁੱਟ ਗਈ,
ਕਦਰ ਉਹ ਵੀ ਮਾਸੀ ਦੀ ਧੀ।
ਮਾਸੀ ਦੀ ਧੀ।
ਭੈਣ ਜੀ, ਬਿਲਕੁਲ ਸਹੀ ਕਿਹਾ, ਅਸੀਂ ਰਿਸ਼ਤਿਆਂ ਦੀ ਕਦਰ ਬਿਲਕੁਲ ਨਹੀਂ ਕੀਤੀ।
ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਕੀ ਹਾਲ ਚਾਲ ਹੋ?
ਹਾਂਜੀ,
ਠੀਕ ਹੋ ਸਾਰੇ ਜਣੇ? ਅ
ਜਿਸ ਤਰ੍ਹਾਂ ਇਸ ਵੀਡੀਓ 'ਚ ਦਿਖਾਇਆ ਗਿਆ ਵੀ ਅਸੀਂ ਰਿਸ਼ਤਿਆਂ ਦੀ ਕਦਰ ਨਹੀਂ ਕੀਤੀ, ਪਰ ਜੇ ਤੁਸੀਂ ਇਸ ਤਰ੍ਹਾਂ ਕਰਦੇ ਹੋ, ਬਿਲਕੁਲ ਨਾ ਕਰਨਾ। ਆਪਣੇ ਰਿਸ਼ਤਿਆਂ ਦੀ ਪੂਰੀ ਕਦਰ ਕਰਨਾ। ਜੇ ਤੁਹਾਡੀ ਕੋਈ ਇੱਜ਼ਤ ਕਰਦਾ ਤਾਂ ਉਹਨੂੰ ਪੂਰੀ ਇੱਜ਼ਤ, ਸਨਮਾਨ ਪੂਰਾ ਦਿਓ, ਉਸ ਤਰ੍ਹਾਂ ਉਸੇ ਤਰ੍ਹਾਂ ਉਹਦੀ ਕਦਰ ਕਰੋ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਤੁਸੀਂ ਐਵੇਂ ਨਾ ਕਰਨਾ, ਤੁਸੀਂ ਵੀ ਪਿਆਰ ਨਾਲ ਉਹਨਾਂ ਨੇ ਮਿਲਣਾ ਜਿਸ ਤਰ੍ਹਾਂ ਪਿਆਰ ਨਾਲ ਤੁਹਾਡੇ ਨਾਲ ਉਹ ਮਿਲਦੇ ਨੇ।
ਸਹੀ ਗੱਲ ਹੈ, ਅਗਰ ਸਾਨੂੰ ਕੋਈ ਮਿਲਣ ਵਾਸਤੇ ਆਂਦਾ ਜੇ ਨਾ ਤੇ ਬੜੀ ਰੀਝਾਂ ਨਾਲ ਆਂਦਾ ਜੇ, ਬੜੇ ਚਾਵਾਂ ਨਾਲ ਆਂਦਾ ਕਿ ਅਸੀਂ ਆਪਣੀ ਭੈਣ ਕੋਲ ਚੱਲੇ ਹਾਂ ਜਾਂ ਅਸੀਂ ਆਪਣੇ ਭਰਾ ਘਰ ਚੱਲੇ ਹਾਂ।
ਹਾਂ, ਰਿੱਝ, ਹਾਂ,
ਬੜਾ ਸ਼ੌਂਕ ਹੁੰਦਾ ਜੇ।
ਸ਼ੌਂਕ ਹੁੰਦਾ,
ਤੇ ਜਦੋਂ ਉਹ ਆਂਦਾ ਨਾ ਤੇ ਅਸੀਂ ਉਹਨੂੰ ਕਹਿ ਦਈਏ ਸਾਡੇ ਘਰ ਤੇ ਚੀਨੀ ਖਤਮ ਹੋ ਗਈ ਜੇ, ਹਾਏ ਇਹ ਸਿਆਪਾ ਕਿੱਥੋਂ ਆ ਗਿਆ ਜੇ, ਲੈ ਅਸੀਂ ਤੇ ਫਲਾਣੀ ਥਾਂ ਜਾਣਾ ਵੀ, ਤੇ ਫਿਰ ਕੀ ਹੋ ਗਿਆ ਜੇ ਅੱਜ ਦਾ ਤੁਹਾਡਾ ਕਿਤੇ ਜਾਣ ਦਾ ਪ੍ਰੋਗਰਾਮ ਹੈ ਤੇ ਕੱਲ੍ਹ ਦਾ ਬਣ ਜਾਊਗਾ।
ਹਾਂ,
ਕੱਲ੍ਹ ਕਿਹੜਾ ਦਿਨ ਨਹੀਂ ਚੜ੍ਹਨਾ ਜਾਂ ਕੱਲ੍ਹ ਕੁਛ ਸਾਰਾ ਕੁਛ ਬਾਜ਼ਾਰ 'ਚ ਖਤਮ ਹੋ ਜਾਣਾ। ਇਸ ਕਰਕੇ ਰਿਸ਼ਤਿਆਂ ਦੀ ਕਦਰ ਜ਼ਰੂਰ ਕਰੋ। ਦੁਨੀਆ 'ਚ ਸਭ ਕੁਛ ਮਿਲਦਾ ਜੇ, ਨਹੀਂ ਜੇ ਮਿਲਦਾ ਤੇ ਰਿਸ਼ਤੇ ਨਹੀਂ ਜੇ ਮਿਲਦੇ।
ਰਿਸ਼ਤੇ ਨਹੀਂ ਮਿਲਦੇ, ਰਿਸ਼ਤੇ ਨਹੀਂ।
ਨਾ ਖਤਮ ਹੋ ਗਿਆ ਤੇ ਲੈ ਆਓ, ਉਹਨਾਂ ਨੂੰ ਦੱਸਣ ਦੀ ਕੀ ਲੋੜ ਆ?
ਹਾਂ ਹਾਂ, ਲਿਆਓ, ਬਣਾਓ।
ਬਾਜ਼ਾਰ 'ਚ ਚੀਜ਼ ਮਿਲਦੀ ਆ, ਲਿਆਓ ਤੇ ਬਣਾਓ। ਉਹਨਾਂ ਨੂੰ ਕਿਉਂ ਦੱਸਦੇ ਜੇ ਵੀ ਉਹਨਾਂ ਦਾ ਮਨ ਨੂੰ ਦੁੱਖ ਲੱਗੇ?
ਚਲੋ ਕੋਈ ਗੱਲ ਨਹੀਂ ਜੀ, ਪਰ ਚਲੋ ਜਿਹੜੀ ਗਲਤੀ ਇਹਨਾਂ ਨੇ ਕੀਤੀ ਨਾ ਦੋਨਾਂ ਭੈਣਾਂ ਨੇ,
ਬਾਕੀ ਤੁਸ ਹਾਂ,
ਉਹ ਤੁਸੀਂ
ਉਹ
ਤੁਸੀਂ ਨਾ
ਨਾ ਕਰਿਓ ਵੀਰ।
ਤੁਸੀਂ ਨਾ ਦੁਹਰਾਇਓ।
ਕਰਨਾ ਜੀ। ਹਾਂ, ਤੁਸੀਂ ਨਾ ਦੁਹਰਾਇਓ।
ਸਤਿ ਸ਼੍ਰੀ ਅਕਾਲ ਜੀ।
ਹਾਂ।